ਬਾਈ ਸਿੱਧੂ ਤੇ ਸਿੱਧੂ, ਕਦੇ ਕਦੇ ਮੈਂ ਸੋਚਦਾ ਹੁੰਦਾ ਬੜਾ ਪਰਮਾਤਮਾ ਨੇ ਮੇਲ ਮਿਲਾਇਆ ਸੀ ਨਾ।
ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਜਦੋਂ ਸਿੱਧੂ ਕਹਿ ਕੇ ਗੱਲ ਕਰਦੇ ਤਾਂ ਬਾਈ ਵੀ ਸਿੱਧੂ ਕਹਿ ਕੇ ਗੱਲ ਕਰਦੇ?
ਹਾਂਜੀ, ਬਿਲਕੁਲ ਸਿੱਧੂ ਕਹਿ ਕੇ ਗੱਲ ਕਰਦੇ ਸੀਗੇ ਜੀ। ਕਿ ਮੈਂ ਤਾਂ ਉਹਨੂੰ ਬਾਈ ਨੂੰ ਕਈ ਵਾਰੀ ਸ਼ੁਭਦੀਪ ਕਹਿ ਕੇ ਬੁਲਾਉਂਦਾ ਸੀਗਾ, ਉਹ ਮੈਨੂੰ ਸਿੱਧੂ ਕਹਿ ਕੇ ਬੁਲਾਉਂਦਾ।
ਜਨਮ ਦਿਨ ਦੀਆਂ ਜਿਹੜੀਆਂ ਉਹ ਯਾਦਾਂ ਨੇ, ਜਦੋਂ ਘਰ ਦੇ ਵਿੱਚ, ਪੁਰਾਣੇ ਘਰ ਦੇ ਵਿੱਚ ਬਾਈ ਜਨਮ ਦਿਨ ਮਨਾਇਆ,
ਜਿਹੜੀਆਂ ਉਹ ਪੁਰਾਣੇ ਘਰ ਦੀਆਂ ਯਾਦਾਂ ਕਦੇ ਵੀ ਨਹੀਂ ਬਾਈ ਰੰਗੀਲਾ ਸਾਹਿਬ ਉਹ ਨਹੀਂ ਭੁੱਲ ਸਕਦੇ। ਤੇ ਕਿੰਨਾ ਵਧੀਆ ਉਹ ਦਿਨ ਸੀਗਾ ਜਿਹੜਾ, ਤੇ ਉਹ ਜਿਹੜੀ ਘੜੀ ਆ ਉਹ ਪਲ ਉਹ ਕਦੇ ਵੀ ਨਹੀਂ ਭੁੱਲ ਸਕਦੇ ਆਪਾਂ।
ਨਹੀਂ ਭੁੱਲ ਸਕਦੇ। ਹਰ ਇੱਕ ਇਨਸਾਨ ਜੋ ਬੜੇ ਪਿਆਰ ਨਾਲ ਕੇਕ ਲੈ ਕੇ ਗਿਆ ਤੇ ਮੈਨੂੰ ਨਹੀਂ ਲੱਗਦਾ ਕਿਸੇ ਦਾ ਕੇਕ ਨਹੀਂ ਕੱਟਿਆ ਗਿਆ ਹੋਣਾ।
ਨਹੀਂ,
ਸਾਰੇ ਇਨਸਾਨਾਂ ਨੂੰ ਦੋਸਤੋ ਉੱਥੇ ਜਿਹੜਾ ਪਿਆਰ ਦਿੱਤਾ ਬਾਈ ਨੇ, ਉਹ ਕਿਵੇਂ ਭੁੱਲਿਆ ਜਾ ਸਕਦਾ ਹੈ। ਬੜੀਆਂ ਯਾਦਾਂ ਉਹ ਘਰ ਨਾਲ, ਜਿੱਦਾਂ ਸੁਖਪਾਲ ਸਿੱਧੂ ਜੀ ਨੇ ਕਿਹਾ ਕਿ ਪੁਰਾਣੇ ਘਰ ਨਾਲ ਜਿਹੜੀਆਂ ਯਾਦਾਂ ਸੀ, ਬਹੁਤ ਆਉਣਾ ਜਾਣਾ ਰਿਹਾ ਉਸ ਘਰ ਦੇ ਵਿੱਚ।
ਸਾਡਾ ਵੀ ਪਿਆਰ ਕਹੀਏ ਸਾਡਾ ਪੁਰਾਣੇ ਘਰ ਨਾਲ ਅੱਜ ਵੀ ਉਹਨਾਂ ਦੇ ਨਾਲ ਉਹ ਨਵੀਂ ਹਵੇਲੀ ਨਾਲੋਂ ਕਿਤੇ ਵੱਧ ਕੇ ਪਿਆਰ, ਕਿਉਂਕਿ ਜ਼ਿਆਦਾਤਰ ਸਾਡੀ ਜਿਹੜੀ ਮਿਲਣੀਆਂ ਹੋਈਆਂ ਜਾਂ ਮੁਲਾਕਾਤ ਕੋਈ ਜਾਂ ਅਸੀਂ ਮਿਲੇ ਹੈਗੇ ਜਾਂ ਅਸੀਂ ਬੈਠੇ ਹਾਂ ਇਕੱਠੇ ਰਲ ਕੇ, ਤਾਂ ਉਹ ਪੁਰਾਣੇ ਘਰ 'ਚ ਹੀ ਸੀਗੇ। ਮਤਲਬ ਪੁਰਾਣੇ ਘਰ ਦੀ ਜਿਹੜੀ ਸਾਂਝ ਆ, ਮੈਨੂੰ ਲੱਗਦਾ ਸ਼ਾਇਦ ਹੀ ਕਦੇ ਅਸੀਂ ਉਹਨੂੰ ਮਿਟਾ ਸਕੀਏ ਜਾਂ ਭੁੱਲ ਸਕੀਏ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORD YouTube ਅਤੇ Facebook ਤੇ ਤੁਹਾਡਾ ਸਵਾਗਤ ਕਰਦੇ ਹਾਂ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪਿਛਲੇ ਥੋੜ੍ਹੇ ਹੀ ਸਮੇਂ ਦੇ ਵਿੱਚ ਉਸਨੇ ਪੰਜਾਬੀ ਸੰਗੀਤ ਜਗਤ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ। ਬੇਸ਼ੱਕ ਤੁਸੀਂ ਉਸ ਨੂੰ ਇੱਕ ਬਤੌਰ ਗਾਇਕ ਦੇ ਤੌਰ ਤੇ ਜਾਣਦੇ ਹੋ, ਜਿੱਥੇ ਉਹ ਇੰਡਸਟਰੀ ਦੇ ਵਿੱਚ ਇੱਕ ਚੰਗਾ ਗਾਇਕ ਸੀ, ਲੇਖਕ ਸੀ, ਨਾਲ ਨਾਲ ਇੱਕ ਸਮਾਜ ਸੇਵਾ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਬਹੁਤ ਵੱਡਾ ਯੋਗਦਾਨ ਰਿਹਾ। ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਉਹਨਾਂ ਦੇ ਪਰਮ ਮਿੱਤਰ ਸਰਦਾਰ ਸੁਖਪਾਲ ਸਿੰਘ ਸਿੱਧੂ, ਜੋ ਕਿ ਸਮਾਜ ਸੇਵੀ ਨੇ, ਬਠਿੰਡਾ ਵਿਖੇ ਰਹਿੰਦੇ ਨੇ, ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ, ਸਵਾਗਤ ਹੈ ਤੁਹਾਡਾ ਬਹੁਤ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਰੰਗੀਲਾ ਜੀ।
ਸੁਖਪਾਲ ਸਿੱਧੂ ਜੀ, ਸਿੱਧੂ ਮੂਸੇਵਾਲਾ, ਜਿਸ ਨੂੰ ਅਸੀਂ ਅਕਸਰ ਗਾਇਕ ਦੇ ਤੌਰ ਤੇ ਜਾਣਦੇ ਹਾਂ, ਪਰ ਅਸਲ ਇਨਸਾਨ ਦਾ ਜਿਹੜਾ ਜਿਹੜਾ ਸਮਾਜ ਸੇਵਾ ਦਾ ਪੱਖ ਸੀਗਾ, ਉਹਨੂੰ ਤੁਸੀਂ ਬਹੁਤ ਨੇੜੇ ਤੋਂ ਦੇਖਿਆ, ਹੰਢਾਇਆ, ਉਹਦੇ ਨਾਲ ਵਿਚਰੇ ਹੋ। ਤੇ ਕੀ ਕਹਿਣਾ ਤੁਹਾਡਾ, ਸਿੱਧੂ ਮੂਸੇਵਾਲੇ ਨਾਲ ਕਿੱਦਾਂ ਮੇਲ ਹੋਇਆ?
ਜਿਹੜਾ ਸਿੱਧੂ ਮੂਸੇਵਾਲਾ ਸੀਗਾ ਜੀ, ਇੱਕ ਗਾਇਕੀ ਤੋਂ ਇਲਾਵਾ ਕਹਿ ਲਓ ਜਾਂ ਉਹਦੇ ਗਾਣਿਆਂ ਤੋਂ ਇਲਾਵਾ ਦੇਖੀਏ ਤਾਂ ਬਹੁਤ ਹੀ ਨਰਮ ਸੁਭਾਅ ਦਾ ਤੇ ਇੱਕ ਵਧੀਆ ਇਨਸਾਨ ਸੀ।
ਜੀ। ਜੀ।
ਮਤਲਬ ਆਪਣੇ ਤੋਂ ਵੱਡਿਆਂ ਦਾ ਬੜਾ ਸਤਿਕਾਰ ਕਰਨ ਵਾਲਾ ਤੇ ਛੋਟਿਆਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਨ ਵਾਲਾ।
ਜੀ।
ਹਰ ਇੱਕ ਦੀ ਕਦਰ ਕਰਦਾ ਸੀਗਾ ਉਹ, ਹਰ ਇੱਕ ਦੀ ਇੱਜ਼ਤ ਕਰਨ ਵਾਲਾ ਮਤਲਬ ਕਿ ਇਨਸਾਨ ਸੀਗਾ। ਤੇ ਸਾਡਾ ਮੇਲ ਹੋਇਆ ਸੀਗਾ 2018 ਦੇ ਵਿੱਚ, ਜਦੋਂ ਮਾਤਾ ਚਰਨ ਕੌਰ ਜੀ, ਸਿੱਧੂ ਮੂਸੇਵਾਲੇ ਦੇ ਮੰਮੀ, ਸਰਪੰਚੀ ਦੀ ਚੋਣ ਲੜ ਰਹੇ ਸੀ, ਉਸ ਸਮੇਂ ਸਾਡਾ ਮੇਲ ਹੋਇਆ ਸੀਗਾ। ਤਾਂ ਮੇਰੇ ਨਾਲ ਦੇ ਕਲੀਗ ਟੀਚਰ ਮੈਡਮ ਸਤਨਾਮ ਕੌਰ ਸਿੱਧੂ ਦੇ ਰਾਹੀਂ ਸਾਡਾ ਮੇਲ ਹੋਇਆ। ਉਹਨਾਂ ਦੇ ਇਹ ਭਤੀਜਾ ਲੱਗਦੇ ਨੇ ਤੇ ਉਹਨਾਂ ਰਾਹੀਂ ਮੇਲ ਹੋਇਆ। ਤੇ ਉਸ ਤੋਂ ਬਾਅਦ ਅਸੀਂ ਪਿੰਡ ਦੇ ਲੋਕਾਂ ਨੇ ਇੱਕ ਵਾਅਦਾ ਕੀਤਾ ਸੀ ਉਸ ਪਿੰਡ ਦੇ ਨਾਲ, ਮੂਸੇ ਦੇ ਨਾਲ, ਵੀ ਜਦੋਂ ਵੀ ਮਾਤਾ ਜੀ ਸਰਪੰਚ ਬਣਨਗੇ, ਅਸੀਂ ਪੂਰੇ ਪਿੰਡ ਦਾ ਜਿਹੜਾ ਚੈੱਕਅਪ ਆ ਉਹ ਕਰਾਵਾਂਗੇ ਕੈਂਸਰ ਦਾ।
ਜੀ।
ਤਾਂ ਅਸੀਂ ਵਰਲਡ ਕੈਂਸਰ ਕੇਅਰ ਦੇ ਗਲੋਬਲ ਐਂਬੈਸਡਰ ਕੁਲਵੰਤ ਧਾਲੀਵਾਲ ਦੇ ਸਹਿਯੋਗ ਦੇ ਨਾਲ ਸਮੁੱਚੀ ਟੀਮ ਵੱਲੋਂ ਪਹਿਲਾ ਚੈੱਕਅਪ ਕੈਂਪ ਅਸੀਂ ਜਨਵਰੀ ਦੇ ਵਿੱਚ, ਦਸੰਬਰ ਤੋਂ ਬਾਅਦ ਨਾਲ ਦੇ ਨਾਲ ਅਸੀਂ ਕੈਂਪ ਲਾਇਆ ਹੈਗਾ। ਤਾਂ ਉੱਥੇ ਅਸੀਂ ਉਸ ਪਿੰਡ ਦੇ ਜਿਹੜੇ ਕੈਂਸਰ ਦੇ ਚੈੱਕਅਪ ਕੀਤੇ। ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਲਗਾਤਾਰ ਹੀ ਸਾਡੀ ਜਿਹੜੀ ਸੰਸਥਾ ਦੇ ਨਾਲ ਹੀ ਜੁੜ ਗਿਆ ਗਾ। ਤਾਂ ਅਸੀਂ ਉਹਨੂੰ ਆਪਣੀ ਸੰਸਥਾ ਦਾ ਅੰਬੈਸਡਰ ਵੀ ਲਗਾਇਆ, ਮਤਲਬ ਕਿ ਇਸ ਮਾਲਵੇ ਦੇ ਵਿੱਚ ਉਹਨਾਂ ਨੂੰ ਵਰਲਡ ਕੈਂਸਰ ਕੇਅਰ ਦਾ ਅਸੀਂ ਜਿਹੜਾ ਅੰਬੈਸਡਰ ਉਹ ਨਿਯੁਕਤ ਕੀਤਾ। ਤੇ ਲਗਾਤਾਰ ਉਹਨਾਂ ਨੇ ਫਿਰ ਮਤਲਬ ਕਿ ਮਾਨਸਾ ਦੇ ਵਿੱਚ ਹੀ, ਮਾਨਸਾ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ 8 ਤੋਂ 10 ਕੈਂਪ ਉਹਨਾਂ ਨੇ ਆਪਣੇ ਪਿੰਡਾਂ ਦੇ ਵਿੱਚ ਚੈੱਕਅਪ ਦੇ ਲਗਵਾਏ, ਜਿਵੇਂ ਕਿ ਮਾਨਸਾ ਜਾਂ ਆਪਣੇ ਪਿੰਡ ਹੀ ਲਵਾਏ, ਫਿਰ ਮਾਨਸਾ, ਬੁਢਲਾਡਾ ਤੇ ਇੱਧਰ ਅਕਲੀਆ, ਕਾਫੀ ਥਾਵਾਂ ਤੇ ਉਹਨਾਂ ਨੇ ਜਿਹੜੇ ਹੈਗੇ ਕਿ ਇਹ ਕੈਂਪ ਲਗਵਾਏ।
ਜਦੋਂ ਤੁਹਾਡਾ ਮੇਲ ਹੋਇਆ ਹੈ ਉਹਨਾਂ ਨਾਲ, ਕਾਫੀ ਇਹ ਜਦੋਂ ਗੱਲਬਾਤ ਚੱਲਦੀ ਹੋਊਗੀ ਕਿ ਆਪਣੇ ਇਲਾਕੇ ਦੇ ਵਿੱਚ ਬਹੁਤ ਸਾਰੇ ਪੇਸ਼ੈਂਟ ਆ ਜਿਹੜੇ ਕੈਂਸਰ ਦੇ ਨੇ, ਔਰ ਕੈਂਸਰ ਦੀਆਂ ਨਾਲ ਜਿਹੜੀਆਂ ਮੌਤਾਂ ਵੀ ਬਹੁਤ ਹੋ ਰਹੀਆਂ ਸੀਗੀਆਂ। ਉਹਨਾਂ ਨੇ ਐਫਰਟ ਕੀਤਾ ਕਿ ਜਿਹੜਾ ਕੈਂਪ ਚੈੱਕਅਪ ਦਾ ਕਰਾਇਆ, ਉਹਦੇ ਵਿੱਚ ਵੀ ਜਿਹੜੇ ਕਈ ਪੇਸ਼ੈਂਟ ਚੈੱਕਅਪ ਦੌਰਾਨ ਸਾਹਮਣੇ ਆਏ ਹੋਣਗੇ, ਉਹਨਾਂ ਦੇ ਇਲਾਜ ਲਈ ਫਿਰ ਕੀ ਬੰਦੋਬਸਤ ਕੀਤਾ ਗਿਆ ਸੀ ਉਸ ਸਮੇਂ?
ਹਾਂਜੀ, ਜਿਹੜੀ ਸਾਡੀ ਸੰਸਥਾ ਨਾ ਵਰਲਡ ਕੈਂਸਰ ਕੇਅਰ, ਉਹਨਾਂ ਦਾ ਜਿਹੜਾ ਮੇਨ ਹੈਗਾ ਕੰਮ ਅਰਲੀ ਡਿਟੈਕਸ਼ਨ। ਅਸੀਂ ਮਤਲਬ ਕੈਂਸਰ ਹੋਣ ਤੋਂ ਪਹਿਲਾਂ ਦੇ ਲੱਛਣ ਲੱਭਦੇ ਹੈਗੇ, ਜਾਂ ਜਿਹਨੂੰ 6 ਮਹੀਨਿਆਂ ਬਾਅਦ ਵੀ ਕੋਈ ਪ੍ਰੋਬਲਮ ਆਉਣੀ, ਅਸੀਂ ਉਹ ਚੀਜ਼ ਵੀ ਸਾਡੀ ਸੰਸਥਾ ਪਤਾ ਕਰ ਲੈਂਦੀ ਹੈਗੀ ਕੈਂਪਾਂ ਰਾਹੀਂ।
ਜੀ।
ਤਾਂ ਅਸੀਂ ਇਸ ਪਿੰਡ ਦੇ ਵਿੱਚ ਅੱਠ ਕੇਸ ਪਾਏ ਗਏ ਮੂਸੇ ਪਿੰਡ ਦੇ ਵਿੱਚ, ਜਦੋਂ ਪਹਿਲਾ ਕੈਂਪ ਲਾਇਆ ਤਾਂ ਸਿੱਧੂ ਮੂਸੇਵਾਲੇ ਨੇ ਉਹ ਉਹਨਾਂ ਨੂੰ ਫਾਲੋ ਅਪ ਕੀਤਾ, ਤਾਂ ਉਹਨਾਂ ਨੇ ਜਾਨ ਬਚਾਈ। ਮਤਲਬ ਉਹ ਉਹਨਾਂ ਨੇ, ਤਾਂ ਉਸ ਤੋਂ ਬਾਅਦ ਸਿੱਧੂ ਨੇ ਇੱਕ ਗੱਲ ਕਹੀ, ਕਈ ਵਾਰੀ ਅਸੀਂ ਜਦੋਂ ਬੈਠੇ ਗੱਲਾਂ ਕਰਦੇ ਸੀਗੇ, ਇੱਕ ਇੰਟਰਵਿਊ ਦੇ ਵਿੱਚ ਸਿੱਧੂ ਨੇ ਕਿਹਾ ਸੀਗਾ, ਤੇ ਸਾਡੇ ਨਾਲ ਵੀ ਆਮ ਗੱਲ ਹੁੰਦੀ ਰਹਿੰਦੀ ਸੀ, ਉਹ ਕਹਿੰਦੇ ਵੀ ਜੇ ਮੈਨੂੰ ਕੋਈ ਇੱਕ ਦਿਨ ਦੀ ਪਾਵਰ ਮਿਲ ਜੇ, ਕੋਈ ਸ਼ਕਤੀ ਮਿਲ ਜੇ, ਤਾਂ ਮੈਂ ਕਹਿੰਦਾ ਵੀ ਜਿੰਨੇ ਵੀ ਕੈਂਸਰ ਦੇ ਮਰੀਜ਼ ਆ, ਉਹਨਾਂ ਨੂੰ ਸਾਰਿਆਂ ਨੂੰ ਬਿਲਕੁਲ ਮੈਂ ਠੀਕ ਕਰਾਂ। ਵੀ ਹੁਣ ਮਤਲਬ ਕਿ ਕੈਂਸਰ ਪ੍ਰਤੀ ਉਹਨਾਂ ਦਾ ਇੰਨਾ ਜਿਹੜਾ ਕੈਂਸਰ ਪ੍ਰਤੀ ਇੰਨਾ ਅਵੇਅਰ ਸੀਗਾ।
ਇਹ ਮੇਰਾ ਖਿਆਲ ਜਿਹੜਾ ਫਸਟ ਕੈਂਪ ਲੱਗਿਆ ਸੀਗਾ ਸਿੱਧੂ ਸਾਹਿਬ, ਜਦੋਂ ਉਹ ਚੋਣਾਂ ਦੇ ਵਿੱਚ ਉਹਨਾਂ ਦੇ ਮਾਤਾ ਜੀ ਸਰਪੰਚ ਬਣੇ ਆ।
ਹਾਂਜੀ।
ਮੇਰਾ ਖਿਆਲ ਉਹ ਉਹਨਾਂ ਦੇ ਜਿੱਤ ਤੋਂ ਬਾਅਦ ਪਹਿਲਾ ਕੰਮ ਮੇਰਾ ਖਿਆਲ ਜਿਹੜਾ ਕੈਂਸਰ ਅਵੇਅਰਨੈਸ।
ਬਿਲਕੁਲ ਜੀ, ਪਹਿਲਾਂ ਇੱਕ ਹਫ਼ਤੇ ਦੇ ਬਾਅਦ ਹੀ, ਸਰਪੰਚੀ ਤੋਂ ਬਾਅਦ ਇੱਕ ਹਫ਼ਤੇ।
ਉਸ ਤੋਂ ਪਹਿਲਾਂ ਉਸ ਏਰੀਏ ਦੇ ਵਿੱਚ ਮੇਰਾ ਖਿਆਲ ਕੋਈ ਕੈਂਪ ਵੀ ਨਹੀਂ ਲੱਗਿਆ ਹੋਣਾ।
ਨਹੀਂ, ਮਤਲਬ ਮੂਸੇ ਦੇ ਆਸੇ-ਪਾਸੇ ਬਹੁਤ ਘੱਟ ਹੈ, ਯਾਨੀ ਕਿ ਇਦਾਂ ਦਾ ਕੈਂਪ ਕੋਈ ਲੱਗਿਆ ਸੀਗਾ।
ਅੱਛਾ ਸਿੱਧੂ ਸਾਹਿਬ, ਤੁਸੀਂ ਉਹਨੂੰ ਉਸ ਨਾਲ ਸ਼ਖਸ ਨਾਲ ਬੜਾ ਨੇੜੇ ਤੋਂ ਗੁਜ਼ਰੇ ਹੋ, ਬਹੁਤ ਨੇੜੇ ਤੋਂ ਉਸ ਨੂੰ ਜਾਣਿਆ, ਸੁਭਾਅ ਕਿੱਦਾਂ ਦਾ ਸੀ ਬਾਈ ਦਾ?
ਬਹੁਤ ਹੀ ਬੀਬਾ ਸੁਭਾਅ ਸੀਗਾ ਜੀ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆਂਗੇ। ਮਤਲਬ ਹਰ ਇੱਕ ਦਾ ਸਤਿਕਾਰ ਕਰਨ ਵਾਲਾ, ਕੋਈ ਉਹਦੇ ਵਿੱਚ ਇਦਾਂ ਦਾ ਕੋਈ ਐਟੀਟਿਊਡ ਨਹੀਂ ਸੀ ਮਤਲਬ ਕਿ ਮੈਂ ਕੋਈ ਸੈਲੀਬ੍ਰਿਟੀ ਆ। ਆਮ ਬੰਦੇ ਨੂੰ ਵੀ ਬਹੁਤ ਹੀ ਮਤਲਬ ਕਿ ਨਿਮਰਤਾ ਦੇ ਨਾਲ ਹੀ ਉਹ ਮਿਲਦਾ ਰਿਹਾ ਹੈਗਾ। ਕਿਸੇ ਦੇ ਮਤਲਬ ਕੋਈ ਉਹਦੇ 'ਚ ਕੋਈ ਹਵਾ ਨਹੀਂ ਕਹਿ ਸਕਦੇ ਆਪਾਂ, ਹੰਕਾਰ ਵੀ ਨਹੀਂ ਕਹਿ ਸਕਦੇ, ਕੋਈ ਹੰਕਾਰ ਨਹੀਂ ਸੀ ਇਸ ਤਰ੍ਹਾਂ ਦਾ। ਹਰ ਇੱਕ ਦਾ ਸਤਿਕਾਰ ਕਰਨ ਵਾਲਾ ਸੀਗਾ। ਜੇ ਕੋਈ ਵੀ ਉਹਦੇ ਕੋਲੇ ਘਰੇ ਆਉਂਦਾ ਸੀ, ਉਹਨੇ ਹਰ ਇੱਕ ਨੂੰ ਮਤਲਬ ਕਿ ਵਧੀਆ ਉਹਨੇ ਆਓ ਭਗਤ ਕਰਨੀ।
ਗਾਇਕੀ ਦੇ ਨਾਲ ਨਾਲ ਜਿਹੜਾ ਸਮਾਜ ਸੇਵਾ ਦਾ ਪੱਖ ਸੀ, ਬਹੁਤੇ ਬੰਦੇ ਹੁੰਦੇ ਆ ਇੱਕ ਥੋੜਾ ਬਹੁਤ ਉਹ ਕਰਕੇ ਸੇਵਾ ਭਾਵਨਾ ਜਤਾ ਕੇ ਬਹੁਤ ਵੱਡੇ ਵੱਡੇ ਬੋਰਡ ਲਵਾ ਦਿੰਦੇ ਆ ਕਿ ਆਹ ਕੰਮ ਕੀਤਾ, ਆਹ ਕੰਮ ਕੀਤਾ। ਸਿੱਧੂ ਦੀ ਇਸ ਪੱਖ ਤੋਂ ਮੈਂ ਕਹਿੰਦਾ ਉਹ ਪਿੱਛੇ ਰਹਿ ਕੇ ਕੰਮ ਕਰਦਾ ਰਿਹਾ।
ਬਿਲਕੁਲ ਜੀ, ਉਹਨਾਂ ਨੇ ਅਸੀਂ ਜਦੋਂ ਬਠਿੰਡੇ ਦੇ ਵਿੱਚ, ਅਸੀਂ ਲਗਭਗ 2015-16 ਤੋਂ ਬਠਿੰਡੇ ਦੇ ਵਿੱਚ ਨਾ ਜੋ ਕੈਂਸਰ ਟ੍ਰੇਨ ਜਾਂਦੀ ਹੈ, ਕੈਂਸਰ ਹੁਣ ਟ੍ਰੇਨ ਕਹਿਣ ਲੱਗ ਗਏ, ਵੈਸੇ ਉਹ ਟ੍ਰੇਨ ਜਾਂਦੀ ਹੈ ਬਠਿੰਡੇ ਤੋਂ ਰਾਤ ਨੂੰ 9:15, 9:30 ਦੇ ਕਰੀਬ ਜਿਹੜੀ ਬੀਕਾਨੇਰ ਨੂੰ ਜਾਂਦੀ ਹੈ।
ਜੀ।
ਅਸੀਂ ਉਸ ਟ੍ਰੇਨ ਦੇ ਵਿੱਚ ਲੰਗਰ ਅਸੀਂ ਲਗਾਉਂਦੇ ਰਹੇ ਹਾਂਗੇ। ਤਾਂ ਜਦੋਂ ਸਿੱਧੂ ਨੂੰ ਪਤਾ ਲੱਗਿਆ ਤਾਂ ਸਿੱਧੂ ਮੂਸੇਵਾਲੇ ਨੇ ਰਾਤ ਨੂੰ ਆਉਣਾ ਤੇ ਸਾਡੇ ਨਾਲ ਉਹ ਲੰਗਰ ਲਗਾਉਣਾ, ਤੇ ਅਸੀਂ ਕਦੇ ਵੀ ਉਸ ਲੰਗਰ ਦੀ ਸਿੱਧੂ ਦੀ ਕੋਈ ਵੀ ਅਸੀਂ ਫੋਟੋ ਵੀ ਵਾਇਰਲ ਨਹੀਂ ਕੀਤੀ। ਤਾਂ ਉਹਨੇ ਆਮ ਹੀ ਮਤਲਬ ਟੀ-ਸ਼ਰਟ ਦੇ ਵਿੱਚ ਜਾਂ ਲੋਅਰ ਦੇ ਵਿੱਚ ਪਟਕਾ ਬੰਨ੍ਹ ਕੇ ਆ ਜਾਣਾ ਸੀਗਾ। ਮਤਲਬ ਕਿ ਅਸੀਂ ਕਦੇ ਵੀ ਜਿਹੜੀ ਉਹ ਚੀਜ਼ ਸੀ ਕਦੇ ਮਤਲਬ ਉਹਨੇ ਸ਼ੋਅ ਅਪ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗੀ। ਸ਼ਾਇਦ ਹੀ ਮੈਨੂੰ ਲੱਗਦਾ ਉਹਦੇ ਸਿੱਧੂ ਦੇ ਜਿਉਂਦੇ ਤੋਂ ਅਸੀਂ ਕਦੇ ਕਦੇ ਮਤਲਬ ਉਹ ਚੀਜ਼ ਬਾਹਰ ਆਈ ਨਹੀਂ ਮੀਡੀਆ ਦੇ ਵਿੱਚ ਵੀ ਸਿੱਧੂ ਇੱਥੇ ਐਂ ਕਰਕੇ ਰਾਤ ਨੂੰ ਲੰਗਰ ਲਾਉਣ ਲਈ ਆਉਂਦਾ ਗਾ, ਕਦੇ ਵੀ ਨਹੀਂ। ਜਿਵੇਂ ਅਸੀਂ ਬਠਿੰਡਾ ਦੇ ਆਪਣਾ ਮਾਲ ਰੋਡ ਦੇ ਉੱਤੇ ਜਿਹੜੇ ਆਪਣੇ ਕੋਈ ਬਜ਼ੁਰਗ ਬੈਠੇ ਹੁੰਦੇ ਰਾਤ ਨੂੰ ਠੰਡ ਦੇ ਵਿੱਚ, ਉਹਨਾਂ ਨੂੰ ਕੰਬਲ ਦੇਣੇ ਹੈਗੇ ਜਾਂ ਕੋਈ ਹੋਰ ਝੁੱਗੀ ਝੌਂਪੜੀਆਂ ਦੇ ਵਿੱਚ ਕੋਈ ਲੰਗਰ ਲਗਾਇਆ ਹੈਗਾ, ਕਦੇ ਵੀ ਮਤਲਬ ਕਿ ਸਿੱਧੂ ਨੇ ਉਹ ਚੀਜ਼ ਨੂੰ ਮਤਲਬ ਕਿ ਉਹਦਾ ਲਾਹਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਜਾਣੀ ਕਿ ਸ਼ੋਅ ਆਫ ਨਹੀਂ ਕੀਤਾ। ਇੱਕ ਸਿੰਪਲ ਇਨਸਾਨਾਂ ਵਾਂਗੂ ਆਉਂਦਾ ਸੀ ਔਰ ਲੋੜਵੰਦਾਂ ਦੀ ਮਦਦ ਕਰਕੇ।
ਹਾਂਜੀ।
ਮੈਂ ਦੇਖਿਆ ਤੁਹਾਡੇ ਨਾਲ ਕਾਫੀ ਉਹਨਾਂ ਦਾ ਪ੍ਰੇਮ ਹੈ ਰਿਹਾ ਹੈ ਔਰ ਸੇਵਾ ਭਾਵਨਾ ਨੂੰ ਲੈ ਕੇ ਉਹ ਜਦੋਂ ਟ੍ਰੇਨ ਦੇ ਵਿੱਚ ਉਹ ਲੰਗਰ ਵਰਤਾਉਂਦੇ ਹੋਏ ਮੈਂ ਦੇਖਿਆ, ਤੁਹਾਡੇ ਨਾਲ ਕੁਝ ਤਸਵੀਰਾਂ ਵੀ ਸਾਂਝੀਆਂ ਹੋਈਆਂ ਸੀ।
ਹਾਂਜੀ।
ਤੇ ਬੜੇ ਨਰਮ ਅਤੇ ਨੇਕ ਦਿਲ ਇਨਸਾਨ।
ਬੇਸ਼ੱਕ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਜਾਣ ਤੋਂ ਬਾਅਦ ਸੋਗ ਦੀ ਲਹਿਰ ਹੈ। ਅੱਜ ਲੰਮਾ ਸਮਾਂ ਹੋ ਗਿਆ, 2 ਸਾਲ ਹੋ ਚੱਲੇ ਚਲੇ ਗਏ ਨੂੰ, ਪਰਿਵਾਰ ਦੇ ਵਿੱਚ ਫਿਰ ਖੁਸ਼ੀ ਆਈ ਹੈ।
ਹਾਂਜੀ।
ਖੁਸ਼ ਮਾਹੌਲ ਖੁਸ਼ੀ ਵਾਲਾ ਬਣਿਆ ਹੈ ਨਾ ਸਿੱਧੂ ਸਾਹਿਬ। ਅਕਸਰ ਤੁਹਾਡਾ ਉਹਨਾਂ ਨਾਲ, ਪਰਿਵਾਰ ਨਾਲ ਆਉਣਾ ਜਾਣਾ, ਉਹਨਾਂ ਨਾਲ ਉੱਦਾਂ ਮਿਲਵਰਤਨ ਰਿਹਾ।
ਹਾਂਜੀ।
ਕਿਵੇਂ ਲੱਗ ਰਿਹਾ ਹੈਗਾ ਕਿ ਸਿੱਧੂ ਬੇਸ਼ੱਕ ਇਸ ਦੁਨੀਆ ਤੇ ਨਹੀਂ ਹੈ, ਉਹਦੇ ਚਾਹਣ ਵਾਲੇ ਬਹੁਤ ਨੇ, ਪਰ ਜਦੋਂ ਕਦੇ ਸੁਖਪਾਲ ਸਿੱਧੂ ਲੋੜਵੰਦਾਂ ਦੀ ਮਦਦ ਲਈ ਜਾਂਦਾ ਤਾਂ ਉੱਥੇ ਕਿਤੇ ਨਾ ਕਿਤੇ ਘਾਟ ਰੜਕਦੀ ਹੋਏਗੀ ਉਸ
ਬਿਲਕੁਲ ਬਾਈ, ਉਹ ਜਿਹੜੀ ਗੱਲ ਮਿਲ ਗਿਆ, ਚਲੋ ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਪਰਮਾਤਮਾ ਨੇ ਦੁਬਾਰਾ ਸ਼ੁਭਦੀਪ ਨੂੰ ਭੇਜਤਾ ਇਸ ਦੁਨੀਆ ਤੇ, ਪਰ ਜਿਹੜੀ ਉਹ ਘਾਟ ਹੈਗੀ, ਉਹ ਘਾਟ ਕਦੇ ਵੀ ਨਹੀਂ ਪੂਰੀ ਹੋ ਸਕਦੀ, ਨਾ ਹੀ ਉਹ ਮਾਪਿਆਂ ਲਈ, ਨਾ ਹੀ ਉਹਨੂੰ ਚਾਹਣ ਵਾਲਿਆਂ ਲਈ ਤੇ ਨਾ ਹੀ ਸਾਡੇ ਵਰਗੇ ਜਿਹੜੇ ਯਾਰ ਮਿੱਤਰ ਹੈਗਾ, ਕਿਉਂਕਿ ਉਹ ਜਿਹੜੇ ਸ਼ੁਭਦੀਪ ਦੀ ਜਿਹੜੀ ਘਾਟ ਆ ਉਹ ਸਾਨੂੰ ਹਮੇਸ਼ਾ ਹੀ ਰੜਕਦੀ ਰਹੂਗੀ। ਪਰ ਪਰਮਾਤਮਾ ਦੇ ਅਸੀਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਦੁਬਾਰਾ ਸਾਡੇ ਭਰਾ ਨੂੰ ਇਸ ਦੁਨੀਆ ਤੇ ਭੇਜਿਆ ਗਿਆ, ਪਰ ਜਿਹੜੀ ਉਹਦੀ ਜਿਹੜੀ ਉਹ ਹੈਗੀ ਗੈਰ ਹਾਜ਼ਰੀ ਘਾਟ ਆ, ਸਾਨੂੰ ਉਹ ਹਮੇਸ਼ਾ ਹੀ ਇੱਥੇ ਰੜਕਦੀ ਰਹਿਣੀ ਹੈਗੀ।
ਘਾਟ ਹੈ ਜਿਹੜੀ ਸਿੱਧੂ ਸਾਹਿਬ, ਬਹੁਤੇ ਲੋਕ ਉਹਨਾਂ ਦੇ ਫੈਨ ਇੱਦਾਂ ਸੀਗੇ ਗਾਇਕੀ ਦੇ ਤੌਰ ਤੇ, ਹਨਾ? ਅੱਜ ਕੱਲ੍ਹ ਵੀ ਬਹੁਤ ਸਾਰੇ ਗਾਇਕ ਹੈ, ਉਹ ਲੋਕਾਂ ਤੋਂ ਵੈਸੇ ਦੂਰੀ ਬਣਾ ਕੇ ਰੱਖਦੇ ਆ।
ਹਾਂਜੀ।
ਪਰ ਸਿੱਧੂ ਦੀ ਇੱਕ ਬੜੱਪਣ ਸੀ ਕਿ ਉਹ ਘਰੇ ਗਿਆ ਨੂੰ ਕਦੇ ਚਾਹ ਤੋਂ ਬਿਨਾਂ ਨਹੀਂ ਮੋੜਦਾ ਸੀ।
ਬਿਲਕੁਲ ਜੀ, ਤੁਸੀਂ ਚਾਹ ਕਹਿਣਾ ਸੀ ਕਦੇ ਰੋਟੀ ਤੋਂ ਬਿਨਾਂ ਨਹੀਂ ਮੁੜ ਕੇ ਆਏ ਉਸ ਘਰੋਂ ਜੀ।
ਹਾਂ।
ਮਾਤਾ ਨੇ ਨਾਲ ਦੀ ਨਾਲ ਹੀ ਖੁਦ ਬਣਾ ਕੇ ਰੋਟੀਆਂ ਖਵਾਉਣੀਆਂ ਸਾਨੂੰ ਬਹੁਤ, ਮਤਲਬ ਕਿ ਕਹਿੰਦੇ ਹੁੰਦੇ ਨਾ ਹਰੇਕ ਬੰਦੇ ਦੇ ਮਗਰ ਉਹਦੀ ਕਾਮਯਾਬੀ ਦੇ ਮਗਰ ਇੱਕ ਔਰਤ ਦਾ ਹੱਥ ਹੁੰਦਾ ਹੈਗਾ, ਤਾਂ ਸਿੱਧੂ ਦੀ ਜਿਹੜੀ ਮਾਂ ਹੈਗੀ, ਮਤਲਬ ਕਿ ਉਹਦੀ ਇੰਨੀ ਕੁ ਨਿਮਰਤਾ ਵਾਲੀ ਭਾਵਨਾ ਹੈਗੀ, ਕਿਉਂਕਿ ਬਹੁਤ ਹੀ ਵਧੀਆ ਮਤਲਬ ਕਿ ਲੇਡੀਜ਼ ਹੈ ਜਾਂ ਵਧੀਆ ਇੱਕ ਔਰਤ ਨੇ ਉਹ, ਜਿਹੜੇ ਕਿ ਉਹਨਾਂ ਦੇ ਜਿਹੜੇ ਗੁਣ ਹੈਗੇ ਉਹਨਾਂ ਦੇ ਗੁਣ ਹੀ ਉਹਨਾਂ ਦੇ ਅਗਾਂਹ ਅੱਗੇ ਬੇਟੇ ਦੇ ਵਿੱਚ ਸੀਗੇ।
ਜੀ।
ਤਾਂ ਬਹੁਤ ਮਤਲਬ ਕਿ ਕਿਉਂਕਿ ਜੇ ਕੋਈ ਬੰਦਾ ਚੰਗਾ ਹੈਗਾ ਜਾਂ ਚੰਗਿਆਈ ਜਾਂ ਉਹਦੇ 'ਚ ਨਿਮਰਤਾ ਹੈਗੀ, ਉਹਦੇ ਵਿੱਚ ਉਹਦੇ ਪਰਿਵਾਰ ਦਾ ਹੀ ਸਭ ਤੋਂ ਵੱਧ ਯੋਗਦਾਨ ਹੁੰਦਾ ਹੈਗਾ। ਤੇ ਪਰ ਹੁਣ ਜਿਵੇਂ ਆਪਾਂ ਅੱਜ ਕੱਲ੍ਹ ਦੇ ਨਵੇਂ ਕਲਾਕਾਰ ਸਾਰੇ ਹੁਣ ਉਹਦੀ ਰੀਸ ਕਰਨ ਲੱਗੇ ਹੋਏ ਨੇ, ਪਰ ਜਿਹੜਾ ਇਹ ਪੂਰਨੇ ਪਾਏ ਹੈਗੇ, ਪਹਿਲ ਕੀਤੀ ਆ, ਤਾਂ ਉਹ ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਹੀ ਹੈਗਾ।
ਜੀ। ਹਾਂ, ਇਹ ਤਾਂ ਗੱਲ ਬਣਦੀ ਹੈ ਕਿ ਜੋ ਗੁਣ ਮਾਂ-ਬਾਪ ਨੇ ਦਿੱਤੇ ਹੈ, ਕਿਉਂਕਿ ਇੱਕ ਗਰਾਊਂਡ ਜ਼ੀਰੋ ਤੋਂ ਉੱਠੇ ਸੀ ਉਹ ਪਰਿਵਾਰ।
ਬਿਲਕੁਲ ਜੀ।
ਜਿੱਦਾਂ ਆਪਾਂ ਗੱਲਾਂ ਬਾਤਾਂ ਸੁਣੀਆਂ ਪਰਿਵਾਰ ਦੀਆਂ, ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਇੰਨੀ ਵੱਡੀ ਜਿਹੜੀ ਕਾਮਯਾਬੀ ਹਾਸਲ ਕਰ ਲੈਣੀ, ਔਰ ਫਿਰ ਵੀ ਉਹ ਇੱਕ ਜ਼ਮੀਨ ਤੋਂ ਪੈਰ ਨਹੀਂ ਹਟਾਏ ਉਹਨਾਂ ਨੇ, ਪਰਿਵਾਰ ਨੇ, ਹੈ ਨਾ?
ਤੇ ਸਿੱਧੂ ਬੇਸ਼ੱਕ ਦਿਲਾਂ 'ਚ ਸਾਡੇ ਅੱਜ ਵੀ ਵੱਸਦਾ ਹੈ, ਉਹਦੀ ਘਾਟ ਹਮੇਸ਼ਾ ਰੜਕਦੀ ਰਹੂ।
ਬਿਲਕੁਲ।
ਸੇਵਾ ਭਾਵਨਾ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਉਹਨਾਂ ਨੇ ਸੁੱਖ ਸੇਵਾ ਸੁਸਾਇਟੀ ਤੁਹਾਡੇ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਇਹ ਕੰਮ ਕੀਤਾ ਔਰ ਉਹ ਹਮੇਸ਼ਾ ਯਾਦ ਵੀ ਰਹੇਗਾ।
ਕੋਵਿਡ ਦੇ ਵਿੱਚ ਵੀ ਉਹਨਾਂ ਨੇ ਬੜੀ ਹੈਲਪ ਕੀਤੀ, ਆਪਣੇ ਪਿੰਡ ਤੋਂ ਸ਼ੁਰੂ ਕੀਤਾ ਤੇ ਸਾਡੇ ਇੱਥੇ ਬਠਿੰਡਾ ਕੋਵਿਡ ਸੈਂਟਰ ਦੇ ਵਿੱਚ ਜੋ ਅਸੀਂ ਚਲਾਇਆ ਹੋਇਆ ਸੀ ਇੱਥੇ ਬਠਿੰਡੇ ਦੇ ਵਿੱਚ ਮੈਰੀਟੋਰੀ ਸਕੂਲ ਦੇ ਵਿੱਚ, ਇੱਥੇ ਵੀ ਉਹ ਆ ਕੇ ਸਾਡੇ ਨਾਲ ਜਿਹੜੀ ਸੇਵਾ ਨਿਭਾਉਂਦੇ ਰਹੇ ਆ।
ਜੀ,
ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਆਪਾਂ ਜਦੋਂ ਗਏ ਆ ਜੀ, ਜਦੋਂ ਪਹਿਲੀ ਵਾਰੀ ਕਿਸਾਨ ਧਰਨਾ ਹੋਇਆਗਾ, ਤਾਂ ਉੱਥੇ ਵੀ ਉਹਨਾਂ ਨੇ ਬੜੀ ਮਤਲਬ ਕਿ ਸੇਵਾ ਨਿਭਾਈ ਹੈਗੀ, ਕਿਉਂਕਿ ਇੱਕ ਆਮ ਕਿਸਾਨ ਦਾ ਪੁੱਤ ਸੀਗਾ, ਆਮ ਘਰਾਂ ਦਾ ਮਤਲਬ ਕਿ ਜਾਇਆ ਸੀਗਾ, ਤਾਂ ਉਹਨੂੰ ਆਮ ਲੋਕਾਂ ਦੀਆਂ ਜਿਹੜੀਆਂ ਗਰਾਊਂਡ ਲੈਵਲ ਦੀਆਂ ਸਮੱਸਿਆਵਾਂ ਸਾਰੀਆਂ ਸੀਗੀਆਂ, ਆਪਣੇ ਮਿਡਲ ਕਲਾਸ ਲੋਕਾਂ ਦੀਆਂ, ਉਹ ਸਾਰੀਆਂ ਨੂੰ ਪਤਾ ਸੀ।
ਬਿਲਕੁਲ ਸਿੱਧੂ ਸਾਹਿਬ, ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਉਹ ਬੇਸ਼ੱਕ ਵਿਦੇਸ਼ ਜਾ ਕੇ ਪੜ੍ਹਾਈ ਵੀ ਕਰ ਆਇਆ ਸੀ।
ਹਾਂਜੀ।
ਵਿਦੇਸ਼ ਰਹਿ ਕੇ ਵੀ ਆਇਆ, ਉੱਥੇ ਸਰਕਲ ਬਹੁਤ ਵਧੀਆ ਬਣ ਗਿਆ ਸੀ, ਸੰਗੀਤ ਜਗਤ ਵਿੱਚ ਇੱਕ ਬਹੁਤ ਵੱਡਾ ਪਿੜ ਬਣਾ ਲਿਆ ਸੀ ਉਹਨੇ, ਪਰ ਜ਼ਮੀਨ ਨਾਲ, ਆਪਣੀ ਖੇਤੀ ਨਾਲ ਹਮੇਸ਼ਾ ਜੁੜਿਆ ਰਿਹਾ।
ਬਿਲਕੁਲ ਬਿਲਕੁਲ ਜੀ, ਕਿੰਨੇ ਹੀ ਮਤਲਬ ਕਿ ਸਿੱਧੂ ਦੇ ਪਿੰਡ ਆਉਣ ਨਾਲ ਜਾਂ ਸਿੱਧੂ ਦੇ ਖੇਤੀ ਕਰਨ ਨਾਲ ਜਾਂ ਪਿੰਡ ਰਹਿਣ ਨਾਲ ਕਿੰਨੇ ਹੀ ਜਿਹੜੇ ਨੌਜਵਾਨ ਮੁੰਡੇ ਹੈਗੇ, ਉਹਨਾਂ ਨੇ ਆਪਦੇ ਪਿੰਡ ਵਾਪਸੀ ਕੀਤੀ, ਆਪਣੇ ਮਾਂ ਪਿਓ ਦੀ ਸੇਵਾ ਕਰਨ ਲੱਗੇ। ਇਸ ਤੋਂ ਇਲਾਵਾ ਉਹ ਆਪਣੇ ਖੇਤੀ ਵਾਲੇ ਸੰਦਾਂ ਦੇ ਨਾਲ ਜੁੜੇ,
ਉਹਨਾਂ ਦਾ ਪਿਆਰ ਬਣਿਆ,
ਟਰੈਕਟਰਾਂ ਨਾਲ, ਟਰਾਲੀਆਂ ਨਾਲ, ਹਲਾਂ ਨਾਲ, ਸੁਹਾਗਿਆਂ ਨਾਲ ਉਹਨਾਂ ਲੋਕਾਂ ਦਾ ਪਿਆਰ ਪਿਆ।
ਬਿਲਕੁਲ ਬਿਲਕੁਲ। ਉਹ ਜਿੱਦਾਂ ਖੁਦ ਬਾਈ ਇਹ ਜਾਣੀ ਕਿ ਖੇਤੀ ਕਰਦਾ, ਵੀਡੀਓ ਉਹਨਾਂ ਦੀਆਂ ਦੇਖਦੇ ਰਹੇ ਲੋਕ, ਨੌਜਵਾਨ ਜਾਂਦੇ ਸੀ, ਦੇਖਦੇ ਸੀ, ਪ੍ਰੇਰਿਤ ਹੋਏ ਆ ਔਰ ਵਾਤਾਵਰਨ ਦੇ ਲਈ ਕਾਫੀ ਚਿੰਤਤ ਸੀ ਬਾਈ। ਇੱਕ ਦੋ ਵਾਰ ਜਦੋਂ ਵੀ ਤੁਹਾਡੇ ਨਾਲ ਹੀ ਸੀ, ਜਦੋਂ ਆਪਣੀ ਗੱਲਬਾਤ ਹੋਈ ਬਾਈ ਨਾਲ ਕਿ ਵਾਤਾਵਰਨ ਨੂੰ ਬਚਾਉਣ ਲਈ ਕਾਫੀ ਚਿੰਤਤ ਸੀ।
ਬਿਲਕੁਲ ਜੀ, ਹਾਂਜੀ ਬਿਲਕੁਲ। ਉਹਨਾਂ ਨੇ ਆਪਦੇ ਖੇਤ ਦੇ ਜਿਹੜਾ ਲਿਆ ਸੀਗਾ ਉਰੇ ਰੋਡ ਦੇ ਲਾਗੇ, ਉੱਥੇ ਕਾਫੀ ਉਹਨਾਂ ਨੇ ਦਰਖਤ ਵੀ ਲਗਾਏ। ਪਿੰਡ ਦੇ ਵਿੱਚ ਵੀ ਉਹਨਾਂ ਨੇ ਮੁਹਿੰਮ ਚਲਾਈ ਸੀਗੀ ਪਲਾਂਟੇਸ਼ਨ ਦੀ, ਤੇ ਬੜਾ ਮਤਲਬ ਕਿ ਚਿੰਤਤ ਸੀ ਇਸ ਪ੍ਰਤੀ ਵੀ ਉਹ।
ਜ਼ਮੀਨ ਨਾਲ ਜੁੜੇ ਹੋਏ ਇਨਸਾਨ ਦੀ ਆਪਾਂ ਗੱਲ ਕਰ ਰਹੇ ਹਾਂ। ਦੇਖੋ, ਉਹਨਾਂ ਦੀ ਜਿਹੜੀ ਸੋਚ ਸੀਗੀ, ਉਹ ਸੋਚ ਨੂੰ ਅੱਗੇ ਲਿਜਾਣ ਦੀ ਲੋੜ ਹੈ, ਹਨਾ ਸਿੱਧੂ ਸਾਹਿਬ?
ਬਿਲਕੁਲ ਜੀ।
ਸੰਸਥਾ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਕੁਝ ਜਿਹੜੇ ਕੋਈ ਪ੍ਰੋਗਰਾਮ ਉਲੀਕੇ ਗਏ?
ਹਾਂਜੀ, ਇਸ ਸਾਲ, ਪਿਛਲੇ ਸਾਲ ਅਸੀਂ ਉਹਨਾਂ ਦੀ ਮਤਲਬ ਕਿ ਯਾਦ ਦੇ ਵਿੱਚ ਕਹਿ ਲਓ ਜਾਂ ਜਨਮ ਦਿਨ ਤੇ ਸੁੱਖ ਸੇਵਾ ਸੁਸਾਇਟੀ ਪੰਜਾਬ ਵੱਲੋਂ ਬਠਿੰਡਾ ਦੇ ਵਿੱਚ ਇੱਕ ਮੈਗਾ ਖੂਨਦਾਨ ਕੈਂਪ ਲਗਾਇਆ ਸੀਗਾ ਤੇ ਇਸ ਸਾਲ ਅਸੀਂ 11 ਜੂਨ ਨੂੰ ਉਹਨਾਂ ਦੇ ਮੂਸਾ ਪਿੰਡ ਦੇ ਵਿੱਚ ਫ੍ਰੀ ਕੈਂਸਰ ਚੈੱਕਅਪ ਕੈਂਪ ਲਗਾ ਰਹੇ ਹਾਂਗੇ।
ਜੀ।
ਵਰਲਡ ਕੈਂਸਰ ਕੇਅਰ ਵੱਲੋਂ ਡਾਕਟਰ ਕੁਲਵੰਤ ਧਾਲੀਵਾਲ ਦੀ ਸਮੁੱਚੀ ਟੀਮ, ਡਾਕਟਰ ਢਿੱਲੋਂ ਜੀ, ਸਮੁੱਚੀ ਸਾਡੀ ਜਿਹੜੀ ਟੀਮ ਆ ਉਹ ਉੱਥੇ ਆਊਗੀ ਤੇ ਉੱਥੇ ਅਸੀਂ ਲੋਕਾਂ ਦਾ ਉਸੇ ਜਗ੍ਹਾ ਤੇ ਜਿੱਥੇ ਪਹਿਲਾਂ ਸਿੱਧੂ ਮੂਸੇਵਾਲਾ ਆਪਣੀ ਦਾਦੀ ਜਸਵੰਤ ਕੌਰ ਦੀ ਯਾਦ ਦੇ ਵਿੱਚ ਕੈਂਪ ਲਗਾਉਂਦੇ ਰਹੇ ਨੇ, ਜਿੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ ਕੈਂਪਾਂ ਦੀ, ਉਸੇ ਜਗ੍ਹਾ ਤੇ 11 ਜੂਨ 2024 ਨੂੰ ਅਸੀਂ ਫ੍ਰੀ ਚੈੱਕਅਪ ਕੈਂਪ ਲਗਾ ਰਹੇ ਹਾਂਗੇ।
ਜੀ ਦੋਸਤੋ, ਇਸ ਮਾਧਿਅਮ ਰਾਹੀਂ ਤੁਹਾਨੂੰ ਫਿਰ ਦੱਸ ਦਈਏ ਕਿ 11 ਜੂਨ 2024, ਪਿੰਡ ਮੂਸੇਵਾਲਾ ਜਿਹੜਾ ਜ਼ਿਲ੍ਹਾ ਮਾਨਸਾ ਵਿਖੇ ਸਿੱਧੂ ਮੂਸੇਵਾਲਾ ਦੀ ਯਾਦ ਦੇ ਵਿੱਚ ਵਰਲਡ ਕੈਂਸਰ ਕੇਅਰ ਵੱਲੋਂ ਇੱਕ ਵਿਸ਼ਾਲ ਚੈੱਕਅਪ ਕੈਂਪ ਹੈ ਜਿਹੜਾ ਉਹ ਕੈਂਸਰ ਸੰਬੰਧੀ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਆਸ-ਪਾਸ ਦੇ ਲੋਕਾਂ ਨੂੰ ਅਪੀਲ ਵੀ ਕਰਾਂਗੇ ਕਿ ਉਹ ਵੱਧ ਚੜ੍ਹ ਕੇ ਇਸ ਕੈਂਪ ਦਾ ਲਾਹਾ ਲਓ ਅਤੇ ਆਪਣੇ ਇਲਾਕੇ ਦੇ ਵਿੱਚ ਜੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੂੰ ਆਪਾਂ ਖਤਮ ਕਰ ਸਕੀਏ, ਉਹ ਸੋਚ ਲੈ ਕੇ ਸਿੱਧੂ ਮੂਸੇਵਾਲਾ ਨੇ ਆਪਦੇ ਪਿੰਡ ਵਿੱਚ ਜਿਹੜਾ ਪਹਿਲਾ ਕੈਂਪ ਲਗਾਇਆ ਸੀ ਔਰ ਉਹਨਾਂ ਦੀ ਸੋਚ ਨੂੰ ਆਪਾਂ ਸਮਰਪਿਤ ਸੁੱਖ ਸੇਵਾ ਸੁਸਾਇਟੀ ਪੰਜਾਬ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਔਰ ਇਸ ਉਪਰਾਲੇ ਦੇ ਵਿੱਚ ਦੋਸਤੋ ਤੁਸੀਂ ਵੀ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਆਪਾਂ ਇਲਾਕੇ ਦੇ ਵਿੱਚ ਕੈਂਸਰ ਦੀ ਬਿਮਾਰੀ ਨੂੰ ਖਤਮ ਕਰ ਸਕੀਏ।
ਹਾਂਜੀ ਰੰਗੀਲਾ ਸਾਹਿਬ, ਦੱਸ ਦਈਏ ਸਾਰਿਆਂ ਨੂੰ, ਕਿਉਂਕਿ ਅਸੀਂ ਮਾਨਸਾ ਦੇ ਵਿੱਚ SBI card ਅਤੇ ਵਰਲਡ ਕੈਂਸਰ ਕੇਅਰ ਵੱਲੋਂ 10 ਕੈਂਪ ਲਗਾ ਰਹੇ ਹੈਗੇ।
ਜੀ
ਉਹਨਾਂ 10 ਕੈਂਪਾਂ ਦੇ ਵਿੱਚ ਹੀ ਇਹ ਜਿਹੜਾ 11 ਜੂਨ ਨੂੰ ਹੈਗਾ SBI card ਅਤੇ ਵਰਲਡ ਕੈਂਸਰ ਕੇਅਰ ਵੱਲੋਂ ਜਿਹੜਾ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਉੱਪਰ ਅਸੀਂ ਕੈਂਪ ਲਾ ਰਹੇ ਹੈਗੇ। ਮਾਨਸਾ ਦੇ ਵਿੱਚ ਅਸੀਂ ਹੋਰ ਵੀ ਜਿਹੜੇ ਕੈਂਪ ਲਗਾ ਰਹੇ ਇਹਨਾਂ ਦਿਨਾਂ ਦੇ ਵਿੱਚ।
ਮਾਨਸਾ ਦੇ ਆਸ-ਪਾਸ ਜ਼ਿਲ੍ਹੇ ਦੇ ਵਿੱਚ ਜਿਹੜੇ ਇਹ ਕੈਂਪ ਲਗਾਏ ਜਾ ਰਹੇ ਆ ਅਗਲੇ ਦਿਨਾਂ ਦੇ ਵਿੱਚ। ਬਹੁਤ ਵਧੀਆ ਜਿਹੜੀ ਜਾਣਕਾਰੀ ਹੈ ਇਹ ਸਿੱਧੂ ਸਾਹਿਬ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਸਾਨੂੰ ਵੱਧ ਤੋਂ ਵੱਧ ਇਸ ਕੈਂਪਾਂ ਦਾ ਜਿਹੜਾ ਲਾਭ ਲੈਣਾ ਚਾਹੀਦਾ ਹੈ, ਹਨਾ। ਤੇ ਸਿੱਧੂ ਸਾਹਿਬ, ਬਹੁਤ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ ਸਿੱਧੂ ਮੂਸੇਵਾਲਾ ਨਾਲ, ਹਨਾ?
ਹਾਂਜੀ।
ਕਿੱਦਾਂ ਦੇ ਯਾਨੀ ਕਿ ਕਿਹੜੀਆਂ-ਕਿਹੜੀਆਂ ਗੱਲਾਂ ਤੁਹਾਡੇ ਨਾਲ ਉਹਨਾਂ ਨੇ ਸਾਂਝੀਆਂ ਕੀਤੀਆਂ ਜਿਹੜੀਆਂ ਅੱਜ ਵੀ ਦਿਲ ਦੇ ਨੇੜੇ ਨੇ?
ਬਿਲਕੁਲ, ਵੱਡੀ ਗੱਲ ਤਾਂ ਇਹ ਸੀਗੀ ਜੀ, ਉਹ ਇੱਕ ਤਾਂ ਜਿਹੜਾ ਕੋਈ ਬੰਦਾ ਸਮਾਜ ਪ੍ਰਤੀ ਚਿੰਤਤ ਸੀ ਜਾਂ ਸਮਾਜ ਸੇਵਾ ਕਰਦਾ ਸੀ ਸੱਚੇ ਦਿਲੋਂ, ਉਸ ਬੰਦੇ ਦੀ ਉਹ ਬੜੀ ਯਾਨੀ ਕਿ ਜ਼ਿਆਦਾ ਕਦਰ ਕਰਦਾ ਸੀਗਾ। ਜਿੰਨੇ ਵਾਰੀ ਅਸੀਂ ਮਿਲੇ ਆਂਗੇ, ਜਿਵੇਂ ਕਿ ਆਪਣੀ ਪਹਿਲਾਂ ਵੀ ਗੱਲ ਹੋਈ ਆ ਬਾਈ ਜੀ, ਵੀ ਉਹ ਬੰਦੇ ਦਾ ਸੁਪਨਾ ਸੀਗਾ ਵੀ ਮੈਂ ਮਾਨਸਾ ਦੇ ਵਿੱਚ ਇੱਕ ਵੱਡਾ ਕੈਂਸਰ ਦਾ ਹਸਪਤਾਲ ਬਣਾਵਾਂ, ਜਿਹੜਾ ਕਿ ਉਹਦਾ ਸੁਪਨਾ ਅਧੂਰਾ ਹੀ ਆ। ਸ਼ਾਇਦ ਵੇਖਦੇ ਆ ਜਿਵੇਂ ਪਰਮਾਤਮਾ ਨੇ ਚਾਹਿਆ ਜਾਂ ਉਹਨਾਂ ਦਾ ਪਰਿਵਾਰ ਚਾਹੂਗਾ, ਅੱਗੇ ਜਾ ਕੇ ਆਪਾਂ ਕੋਸ਼ਿਸ਼ ਕਰੀਏ ਵੀ ਉਹਨੂੰ ਪੂਰਾ ਕਰਨ ਦੀ, ਉਹਦਾ ਇਹ ਸੁਪਨਾ ਸੀਗਾ ਉਸ ਤੋਂ ਇਲਾਵਾ ਮੇਰੇ ਨਾਲ ਬਾਈ ਦਾ ਬਹੁਤ ਹੀ ਜ਼ਿਆਦਾ ਜਿਹੜਾ ਪਿਆਰ ਸੀਗਾ, ਜਿਹੜਾ ਕਿ ਉਹ ਉਸ ਤੇ ਉਹ ਪਿਆਰ ਨੂੰ ਆਪਾਂ ਕਦੇ ਵੀ ਜਿਹੜਾ ਭੁੱਲਿਆ ਨਹੀਂ ਜਾ ਸਕਦਾ ਹੈਗਾ, ਕਿਉਂਕਿ ਹਮੇਸ਼ਾ ਹੀ ਉਹਨੇ ਜਦੋਂ ਵੀ ਫੋਨ ਤੇ ਗੱਲ ਹੋਣੀ ਜਾਂ ਮਿਲਣਾ ਤੇ ਬੜਾ ਹੀ ਅਦਬ ਤੇ ਸਤਿਕਾਰ ਦੇ ਨਾਲ ਜਿਹੜਾ ਉਹਦਾ ਬੁਲਾਉਣਾ ਸੀਗਾ, ਜਿਹੜਾ ਉਹਦਾ ਮਿਲਣ ਦਾ ਢੰਗ ਸੀਗਾ, ਉਹ ਕਦੇ ਵੀ ਮਤਲਬ ਕਿ ਵਿਸਾਰਿਆ ਨਹੀਂ ਜਾ ਸਕਦਾ।
ਜੀ। ਬਿਲਕੁਲ।
ਪਰਿਵਾਰ ਨਾਲ ਬਾਈ ਸਾਂਝ ਉੱਦਾਂ ਹੀ ਬਰਕਰਾਰ ਹੈ ਉਹਨਾਂ ਦੇ ਪਰਿਵਾਰ ਦੇ?
ਹਾਂਜੀ, ਬਿਲਕੁਲ, ਆਂਟੀ ਜੀ ਨਾਲ, ਅੰਕਲ ਜੀ ਨਾਲ ਗੱਲ ਹੁੰਦੀ ਰਹਿੰਦੀ ਆ, ਉੱਦਾਂ ਹੀ ਪਿਆਰ ਹੈਗਾ। ਪਰਮਾਤਮਾ ਨੇ ਚਾਹਿਆ ਇੰਜ ਹੀ ਰਹੇ, ਪਿਆਰ ਬਰਕਰਾਰ ਰਹੇਗਾ।
ਤੁਸੀਂ ਪਹਿਲਾਂ ਗੱਲ ਕੀਤੀ ਕਿ ਕਰੋਨਾ ਕਾਲ ਦੇ ਵਿੱਚ ਉਹਨਾਂ ਨੇ, ਸਿੱਧੂ ਮੂਸੇਵਾਲਾ ਨੇ ਮਰੀਜ਼ਾਂ ਦੀ ਬਹੁਤ ਹੈਲਪ ਕੀਤੀ ਹੈ, ਹਨਾ?
ਹਾਂਜੀ।
ਉਹ ਹਾਲਾਤ ਸੀ ਜਦੋਂ ਪਰਿਵਾਰਕ ਮੈਂਬਰ ਇੱਕ ਦੂਜੇ ਤੋਂ ਦੂਰ ਸਨ। ਜੇ ਕੋਈ ਘਰ ਦੇ ਵਿੱਚ ਕਿਸੇ ਨੂੰ ਕੋਵਿਡ ਹੋ ਜਾਂਦਾ ਸੀ ਤਾਂ ਉਹ ਬਾਕੀ ਪਰਿਵਾਰ ਦੇ ਮੈਂਬਰ ਉਹ ਤੋਂ ਬਹੁਤ ਦੂਰ ਹੀ ਚਲੇ ਜਾਂਦੇ ਸੀ, ਨੇੜੇ ਨਹੀਂ ਜਾਂਦੇ।
ਹਾਂਜੀ।
ਉਹ ਇਹੋ ਜਿਹੇ ਹਾਲਾਤਾਂ ਦੇ ਵਿੱਚ ਉਸ ਸ਼ਖਸ ਨੇ ਲੋੜਵੰਦਾਂ ਦੀ ਮਦਦ ਕੀਤੀ।
ਬਿਲਕੁਲ ਜੀ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ, ਆਸ-ਪਾਸ ਦੇ ਵਿੱਚ ਜਿਵੇਂ ਕੋਈ ਗਰੀਬ ਪਰਿਵਾਰ ਹੁੰਦੇ ਹੈਗੇ, ਕੋਈ ਦਿਹਾੜੀਦਾਰ ਪਰਿਵਾਰ ਹੈਗੇ, ਉਹਨਾਂ ਲਈ ਉਹਨਾਂ ਨੇ ਰਾਸ਼ਨ ਦੀਆਂ ਥੈਲੀਆਂ ਬਣਾਈਆਂ।
ਜੀ।
ਉਹ ਘਰੋਂ ਘਰੀ ਜਾ ਕੇ ਉਹਨਾਂ ਨੇ ਰਾਸ਼ਨ ਵੀ ਵੰਡਿਆ।
ਜੀ।
ਕਿਉਂਕਿ ਅਸੀਂ ਉਸ ਟਾਈਮ ਮਿਲਦੇ ਰਹੇ ਹਾਂ, ਕਿਉਂਕਿ ਸਾਡੇ ਕੋਲ ਬਠਿੰਡੇ ਉਹ ਆ ਜਾਂਦੇ ਸੀਗੇ, ਤਾਂ ਉਹਨਾਂ ਨੇ ਆਪਦੇ ਪਿੰਡ ਦੇ ਵਿੱਚ ਪਹਿਲਾਂ ਪਿੰਡ ਤੋਂ ਮੁਹਿੰਮ ਸ਼ੁਰੂ ਕੀਤੀ ਹੈ। ਇਹ ਨਹੀਂ ਹੈਗਾ ਵੀ ਕੋਈ ਥਾਂ ਤੋਂ ਜਾ ਕੇ ਮੁਹਿੰਮ ਸ਼ੁਰੂ ਕੀਤੀ ਹੈ। ਉਹਨਾਂ ਨੇ ਗਰਾਊਂਡ ਲੈਵਲ ਤੋਂ ਕੰਮ ਸ਼ੁਰੂ ਕੀਤਾ, ਆਪਦੇ ਪਿੰਡ ਤੋਂ ਸ਼ੁਰੂ ਕੀਤਾ ਕੰਮ ਉਹਨੇ।
ਬਿਲਕੁਲ।
ਸਭ ਤੋਂ ਪਹਿਲਾਂ ਆਪਦੇ ਪਿੰਡ ਦੇ ਵਿੱਚ ਇੱਕ ਕਮੇਟੀ ਬਣਾ ਕੇ ਉਹਨਾਂ ਨੇ ਜਿਹੜਾ ਵੀ ਕੋਈ ਲੋੜਵੰਦ ਪਰਿਵਾਰ ਸੀਗਾ, ਉਹਦੇ ਘਰ ਤੱਕ ਰਾਸ਼ਨ ਪਹੁੰਚਾਇਆ ਹੈਗਾ। ਤੇ ਇਸ ਤੋਂ ਇਲਾਵਾ ਸਾਡੇ ਕੋਲ ਇੱਥੇ ਬਠਿੰਡਾ ਕੋਵਿਡ ਸੈਂਟਰ ਦੇ ਵਿੱਚ ਵੀ ਆ ਕੇ ਜਿਹੜੀ ਉਹ ਸੇਵਾ ਨਿਭਾਉਂਦੇ ਰਹੇ।
ਬਿਲਕੁਲ, ਉਹਨਾਂ ਨੇ ਜਿਹੜੀ ਮਦਦ ਕੀਤੀ ਲੋੜਵੰਦ ਮਰੀਜ਼ਾਂ ਦੀ ਉਸ ਸਮੇਂ, ਉਹ ਕਦੇ ਨਹੀਂ ਭੁਲਾਈ ਜਾ ਸਕਦੀ।
ਬਿਲਕੁਲ ਜੀ।
ਕੈਂਸਰ ਦੇ ਮਰੀਜ਼ਾਂ ਲਈ ਬੜੇ ਚਿੰਤਤ ਸਨ। ਸਮਾਜ ਦੇ ਹੋਰ ਬਹੁਤ ਵਿਸ਼ੇ ਸੀਗੇ ਜਿਹੜੇ ਬੇਸ਼ੱਕ ਆਪਣੇ ਸਾਹਮਣੇ ਨਹੀਂ ਆਏ। ਜਿੱਦਾਂ ਉਹਨਾਂ ਨੇ ਵਾਤਾਵਰਨ ਦੇ ਲਈ ਆਪਣਾ ਯੋਗਦਾਨ ਪਾਇਆ, ਉਹਨਾਂ ਦੇ ਅੰਤਿਮ ਸੰਸਕਾਰ ਤੋਂ ਬਾਅਦ ਅੰਤਿਮ ਅਰਦਾਸ ਦੇ ਵਿੱਚ ਵੀ ਇਹੀ ਮੈਸੇਜ ਸੀਗਾ ਮਾਤਾ ਚਰਨ ਕੌਰ ਜੀ ਵੱਲੋਂ ਕਿ ਉਹਨਾਂ ਦੀ ਯਾਦ ਦੇ ਵਿੱਚ, ਸਿੱਧੂ ਮੂਸੇਵਾਲਾ ਦੀ ਯਾਦ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾਏ ਜਾਣ।
ਹਾਂਜੀ।
ਔਰ ਪੌਦੇ ਲਗਾਏ ਹੀ ਨਾ ਜਾਣ ਦੋਸਤੋ, ਉਹਨਾਂ ਦੀ ਪਰਵਰਿਸ਼ ਕੀਤੀ ਜਾਵੇ, ਉਹਨਾਂ ਦੀ ਦੇਖਭਾਲ ਕੀਤੀ ਜਾਵੇ। ਸੋ ਬੜੀਆਂ ਯਾਦਾਂ ਨੇ, ਜੇਕਰ ਗੱਲਾਂ ਬਾਤਾਂ ਕਰਦੇ ਰਹੀਏ ਤਾਂ ਬਹੁਤ ਲੰਮਾ ਸਮਾਂ ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ ਉਹਨਾਂ ਦੇ ਸੁਭਾਅ ਬਾਰੇ, ਉਹਨਾਂ ਦੇ ਜਿਹੜਾ ਲੋਕ ਸੇਵਾ ਭਾਵਨਾ ਬਾਰੇ, ਤੇ ਬਹੁਤ ਨੇੜਤਾ ਬਣਾ ਕੇ ਸਿੱਧੂ ਮੂਸੇਵਾਲਾ ਦੇ ਨਾਲ ਬਾਈ ਸੁਖਪਾਲ ਸਿੰਘ ਸਿੱਧੂ, ਜਿਨ੍ਹਾਂ ਨੇ ਸੇਵਾ ਭਾਵਨਾ ਦੇ ਨਾਲ ਉਸ ਇਨਸਾਨ ਨਾਲ ਦੋਸਤੀ ਪਾਈ ਔਰ ਅੱਜ ਵੀ ਉਹਨੂੰ ਦਿਲੋਂ ਯਾਦ ਕਰਦੇ ਹੋਏ ਉਹ ਹਮੇਸ਼ਾ ਗਮਗੀਨ ਰਹਿੰਦੇ ਨੇ ਕਿ ਅੱਜ ਜੇ ਸਾਡਾ ਭਰਾ ਸਿੱਧੂ ਮੂਸੇਵਾਲਾ ਹੁੰਦਾ ਤਾਂ ਲੋਕਾਂ ਦੀ ਮਦਦ ਲਈ ਉਹਦੇ ਹੱਥ ਅੱਗੇ ਜ਼ਰੂਰ ਆਉਂਦੇ, ਹਨਾ?
ਬਿਲਕੁਲ ਜੀ।
ਸਿੱਧੂ, ਬਾਈ ਸਿੱਧੂ ਤੇ ਸਿੱਧੂ ਕਦੇ ਕਦੇ ਮੈਂ ਸੋਚਦਾ ਹੁੰਦਾ, ਬੜਾ ਪਰਮਾਤਮਾ ਨੇ ਮੇਲ ਮਿਲਾਇਆ ਸੀ, ਹਨਾ?
ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਜਦੋਂ ਸਿੱਧੂ ਕਹਿ ਕੇ ਗੱਲ ਕਰਦੇ ਤਾਂ ਬਾਈ ਵੀ ਸਿੱਧੂ ਕਹਿ ਕੇ ਗੱਲ ਕਰਦੇ?
ਹਾਂਜੀ, ਬਿਲਕੁਲ ਸਿੱਧੂ ਕਹਿ ਕੇ ਗੱਲ ਕਰਦੇ ਸੀਗੇ ਜੀ। ਕਿ ਮੈਂ ਤਾਂ ਉਹਨੂੰ ਬਾਈ ਨੂੰ ਕਈ ਵਾਰੀ ਸ਼ੁਭਦੀਪ ਕਹਿ ਕੇ ਬੁਲਾਉਂਦਾ ਸੀਗਾ, ਉਹ ਮੈਨੂੰ ਸਿੱਧੂ ਕਹਿ ਕੇ ਬੁਲਾਉਂਦਾ ਸੀਗਾ।
ਬਿਲਕੁਲ। ਜਿਸ ਇਨਸਾਨ ਨੂੰ ਸਾਰੀ ਦੁਨੀਆ ਸਿੱਧੂ ਮੂਸੇਵਾਲਾ ਜਾਂ ਸਿੱਧੂ ਕਹਿ ਕੇ ਬੁਲਾਉਂਦੀ ਸੀ, ਤੁਸੀਂ ਉਹਨੂੰ ਸ਼ੁਭਦੀਪ ਕਹਿ ਕੇ ਬੁਲਾਉਂਦੇ ਤੇ ਬਾਈ ਰਿਟਰਨ ਚ ਤੁਹਾਨੂੰ ਸਿੱਧੂ ਕਹਿ ਕੇ ਬੁਲਾਉਂਦਾ, ਬੜਾ ਮਾਣ ਹੁੰਦਾ। ਬਾਈ, ਜਨਮ ਦਿਨ ਦੀਆਂ ਜਿਹੜੀਆਂ ਉਹ ਯਾਦਾਂ ਨੇ, ਜਦੋਂ ਘਰ ਦੇ ਵਿੱਚ, ਪੁਰਾਣੇ ਘਰ ਦੇ ਵਿੱਚ ਬਾਈ ਜਨਮ ਦਿਨ।
ਜਿਹੜੀਆਂ ਉਹ ਪੁਰਾਣੇ ਘਰ ਦੀਆਂ ਯਾਦਾਂ ਕਦੇ ਵੀ ਨਹੀਂ ਬਾਈ ਰੰਗੀਲਾ ਸਾਹਿਬ, ਉਹ ਨਹੀਂ ਭੁੱਲ ਸਕਦੇ ਕਿ ਸਾਡੀ ਸਾਰੀ ਟੀਮ ਬਠਿੰਡੇ ਤੋਂ, ਮੇਰਾ ਵੀਰ ਹਰਪ੍ਰੀਤ ਗਗਨ, ਪਵਨਪ੍ਰੀਤ ਜਿੰਮੀ, ਅਸੀਂ ਸਾਰੇ ਗਏ ਇਕੱਠੇ, ਵੀਰ ਹਨੀ ਜੀ, ਲਵਲੀ ਜੀ, ਸਾਰਿਆਂ ਨੇ ਇਕੱਠਿਆਂ ਨੇ, ਰੰਗੀਲਾ ਜੀ ਤੁਸੀਂ ਵੀ ਸੀਗੇ ਨਾਲ ਆਏ, ਤੇ ਆਪਾਂ ਸਾਰੇ ਇਕੱਠੇ ਗਏ ਆਂਗੇ। ਉਹ ਜਨਮ ਦਿਨ ਤੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਾਂ ਕੇਕ ਹੀ ਆਏ ਸੀਗੇ ਜਦੋਂ, ਤੇ ਕਿੰਨਾ ਵਧੀਆ ਉਹ ਦਿਨ ਸੀਗਾ ਜਿਹੜਾ, ਤੇ ਉਹ ਜਿਹੜੀ ਘੜੀ ਆ ਉਹ ਪਲ ਉਹ ਕਦੇ ਵੀ ਨਹੀਂ ਭੁੱਲ ਸਕਦੇ ਆਪਾਂ।
ਨਹੀਂ ਭੁੱਲ ਸਕਦੇ। ਹਰ ਇੱਕ ਇਨਸਾਨ ਜੋ ਬੜੇ ਪਿਆਰ ਨਾਲ ਕੇਕ ਲੈ ਕੇ ਗਿਆ, ਤੇ ਮੈਨੂੰ ਨਹੀਂ ਲੱਗਦਾ ਕਿਸੇ ਦਾ ਕੇਕ ਨਹੀਂ ਕੱਟਿਆ ਗਿਆ ਹੋਣਾ।
ਨਹੀਂ।
ਸਾਰੇ ਇਨਸਾਨਾਂ ਨੂੰ ਦੋਸਤੋ ਉੱਥੇ ਜਿਹੜਾ ਪਿਆਰ ਦਿੱਤਾ ਬਾਈ ਨੇ, ਉਹ ਕਿਵੇਂ ਭੁੱਲਿਆ ਜਾ ਸਕਦਾ ਹੈ? ਬੜੀਆਂ ਯਾਦਾਂ ਉਹ ਘਰ ਨਾਲ, ਜਿੱਦਾਂ ਸੁਖਪਾਲ ਸਿੱਧੂ ਜੀ ਨੇ ਕਿਹਾ ਕਿ ਪੁਰਾਣੇ ਘਰ ਨਾਲ ਜਿਹੜੀਆਂ ਯਾਦਾਂ ਸੀ, ਬਹੁਤ ਆਉਣਾ ਜਾਣਾ ਰਿਹਾ ਉਸ ਘਰ ਦੇ ਵਿੱਚ। ਨਹੀਂ ਪਰਮਾਤਮਾ ਨੂੰ ਮਨਜ਼ੂਰ ਸੀ ਕਿ ਉਸ ਹਵੇਲੀ ਦੇ ਵਿੱਚ ਜਾ ਕੇ ਉੱਥੇ ਮਿਲਣ ਦਾ ਮੌਕਾ ਹੀ।
ਕਿਉਂਕਿ ਸਾਡਾ ਵੀ ਪਿਆਰ ਕਹੀਏ, ਸਾਡਾ ਪੁਰਾਣੇ ਘਰ ਨਾਲ ਅੱਜ ਵੀ ਉਹਨਾਂ ਦੇ ਨਾਲ ਉਹ ਨਵੀਂ ਹਵੇਲੀ ਨਾਲੋਂ ਕਿਤੇ ਵੱਧ ਕੇ ਪਿਆਰ ਹੈ, ਕਿਉਂਕਿ ਜ਼ਿਆਦਾਤਰ ਸਾਡੀ ਜਿਹੜੀ ਮਿਲਣੀਆਂ ਹੋਈਆਂ ਜਾਂ ਮੁਲਾਕਾਤ ਕੋਈ ਜਾਂ ਅਸੀਂ ਮਿਲੇ ਹੈਗੇ ਤਾਂ ਅਸੀਂ ਬੈਠੇ ਹਾਂ ਇਕੱਠੇ ਰਲ ਕੇ, ਤਾਂ ਉਹ ਪੁਰਾਣੇ ਘਰ 'ਚ ਹੀ ਸੀਗੇ। ਮਤਲਬ ਪੁਰਾਣੇ ਘਰ ਦੀ ਜਿਹੜੀ ਸਾਂਝ ਆ, ਮੈਨੂੰ ਲੱਗਦਾ ਸ਼ਾਇਦ ਹੀ ਕਦੇ ਅਸੀਂ ਉਹਨੂੰ ਮਿਟਾ ਸਕੀਏ ਜਾਂ ਭੁੱਲ ਸਕੀਏ।
ਬਿਲਕੁਲ। ਬਈ ਜਦੋਂ ਫਿਲਮ ਕੀਤੀ ਹੈ ਮੂਸਾ ਜੱਟ, ਉਸ ਦੌਰਾਨ ਵੀ ਤੁਹਾਡੀ ਗੱਲਬਾਤ ਹੁੰਦੀ ਹੋਊਗੀ ਜਾਂ
ਹਾਂਜੀ।
ਕਿਵੇਂ ਜੇ ਉਹ ਫਿਲਮ ਦੇ ਸ਼ੂਟ ਦੇ ਮੌਕੇ ਦੀਆਂ ਕੋਈ ਗੱਲਾਂ ਬਾਤਾਂ ਸਾਡੇ ਨਾਲ?
ਉਸ ਸਮੇਂ ਦੌਰਾਨ ਆਪਣਾ ਦਿੱਲੀ ਦਾ ਸੰਘਰਸ਼ ਚੱਲਦਾ ਸੀਗਾ ਜੀ, ਤੇ ਸਾਡਾ ਉਦੋਂ ਲਗਾਤਾਰ ਹੀ ਦਿੱਲੀ ਜਾਣਾ ਆਉਣਾ ਰਿਹਾ।
ਅੱਛਾ ਜੀ।
ਉਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਜਿਹੜੀ ਫਿਲਮ ਸੀਗੀ ਮੂਸਾ ਜੱਟ, ਉਹਦੀ ਸ਼ੂਟਿੰਗ ਚੱਲਦੀ ਸੀ ਤੇ ਆਪਣੇ ਤਲਵੰਡੀ ਦੇ ਲਾਗੇ ਹੀ ਕਈ ਪਿੰਡਾਂ ਦੇ ਵਿੱਚ ਉਹਦੀ ਸ਼ੂਟਿੰਗ ਹੋਈ ਹੈਗੀ।
ਜੀ।
ਉਸ ਸਮੇਂ ਦੌਰਾਨ ਵੀ ਜਦੋਂ ਅਸੀਂ ਦਿੱਲੀ ਗਏ ਹੈਗੇ, ਮੈਂ, ਹਰਪ੍ਰੀਤ ਤੇ ਜਿੰਮੀ, ਤਾਂ ਉਸ ਵੇਲੇ ਵੀ ਅਸੀਂ ਜਾਣ ਲੱਗੇ ਵੀ ਸਿੱਧੂ ਕੋਲੇ ਅਸੀਂ ਹੋ ਕੇ ਜਾਂਦੇ ਰਹੇ ਹਾਂ, ਤੇ ਉਹਨੇ ਆਪਦੀ ਜਿਹੜੀ ਸੇਵਾ ਸੀ ਉਹ ਵਿੱਚ ਪਾਉਣੀ, ਮਤਲਬ ਕਿ ਫਿਰ ਉਹਨਾਂ ਨੇ ਆਪਦੇ ਚਾਚਾ ਜੀ ਨੂੰ ਸਾਡੇ ਨਾਲ ਭੇਜਿਆ ਇੱਕ ਦੋ ਵਾਰੀ, ਤੇ ਕਾਫੀ ਵਾਰੀ ਸਾਡੇ ਨਾਲ ਆਪ ਵੀ ਗਏ ਹੈਗੇ। ਮਤਲਬ ਉਸ ਸਮੇਂ ਦੌਰਾਨ ਵੀ ਮਤਲਬ ਇਹ ਨਹੀਂ ਹੈਗਾ ਸੀਗਾ ਵੀ ਉਹ ਫਿਲਮ 'ਚ ਵਿਅਸਤ ਸੀ, ਸਾਨੂੰ ਮਿਲੇ ਨਹੀਂ ਗੇ। ਤਾਂ ਉਸ ਸਮੇਂ ਵੀ ਉਹ ਦਿੱਲੀ ਆਪ ਦਾ ਜਿਹੜਾ ਤਿਲ ਫੁੱਲ ਆ ਗਿਆ, ਉਹ ਭੇਜਦੇ ਰਹੇ ਨੇ।
ਯਾਨੀ ਕਿ ਕਿਸਾਨੀ ਸੰਘਰਸ਼ ਦੇ ਨਾਲ ਵੀ ਜੁੜੇ ਰਹੇ ਹੈ ਅਖੀਰਲੀ ਜਿੱਤ ਤੀਕ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ
ਬੇਸ਼ੱਕ ਉਹ ਆਪਦੇ ਰੁਝੇਵਿਆਂ 'ਚ ਬਿਜੀ ਸੀ, ਪਰ ਉਹ ਸੰਘਰਸ਼ ਨੂੰ ਆਪਦਾ ਸਮਾਂ ਦਿੱਤਾ।
ਬਿਲਕੁਲ ਬਿਲਕੁਲ ਜੀ।
ਲੋਹੜੀ ਦਾ ਫੰਡ ਵੀ ਦਿੱਤਾ ਤੇ ਉੱਥੇ ਹਾਜ਼ਰੀ ਵੀ ਭਰੀ ਹੈ।
ਹਾਜ਼ਰੀ ਵੀ ਭਰੀ ਉੱਥੇ।
ਹਾਜ਼ਰੀ ਵੀ ਭਰੀ ਹੈ। ਤੇ ਬੜੀਆਂ ਯਾਦਾਂ ਬਾਈ, ਜੇ ਗੱਲ ਕਰੀਏ, ਜਿੱਦਾਂ ਪਹਿਲਾਂ ਗੱਲ ਹੋਈ ਹੈ ਕਿ ਆਪਾਂ ਕਰੀ ਜਾਈਏ ਤਾਂ ਬਹੁਤ ਟਾਈਮ ਲੱਗ ਜੂ, ਕਿਉਂਕਿ ਇੰਨੀਆਂ ਯਾਦਾਂ ਬਣੀਆਂ ਹੋਈਆਂ ਨੇ ਉਸ ਸ਼ਖਸ ਦੀਆਂ। ਔਰ ਉਸਦੇ ਅਸਲੀ ਚਿਹਰੇ ਨੂੰ ਜਿਹੜਾ ਲੋਕਾਂ ਨੇ ਬੇਸ਼ੱਕ ਨਹੀਂ ਜਾਣਿਆ ਸੀ ਕਿ ਉਹ ਇੱਦਾਂ ਸਮਾਜ ਸੇਵਾ ਦੇ ਵਿੱਚ ਵੀ
ਸਮਾਜ ਸੇਵੀ ਵੀ ਸੀ। ਇੱਕ ਦੂਸਰਾ ਇੱਕ ਉਹ ਬੰਦੇ 'ਚ ਖਾਸੀਅਤ ਇਹ ਸੀਗੀ, ਉਹ ਇੱਕ ਲੇਡੀਜ਼ ਦੀ ਰਿਸਪੈਕਟ ਬਹੁਤ ਕਰਦਾ ਸੀ।
ਬਿਲਕੁਲ।
ਹਰ ਇੱਕ ਔਰਤ ਦੀ ਮਤਲਬ ਕਿ ਰਿਸਪੈਕਟ ਬਹੁਤ ਹੀ ਜ਼ਿਆਦਾ ਕਰਦਾ ਸੀ, ਜਿਹੜੀ ਕਿ ਆਪਾਂ ਐਂ ਕਹਿ ਲਈਏ ਵੀ ਅੱਜ ਕੱਲ੍ਹ ਦੇ ਮਾਹੌਲ ਨੂੰ ਮੰਨੀਏ ਜਾਂ ਆਪਾਂ ਜਿਹੜੇ ਹੋਰ ਕਲਾਕਾਰ ਆ ਗਏ, ਉਹਨਾਂ ਕਲਾਕਾਰਾਂ ਦੇ ਵਿੱਚ ਇਹ ਚੀਜ਼ ਦੀ ਬਹੁਤ ਕਮੀ ਹੈਗੀ, ਜਿਹੜੀ ਕਿ ਉਹਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਸੀਗੀ।
ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਜੋ ਵੀ ਆਪਣੇ ਗੀਤ ਦੇ ਵਿੱਚ ਕੋਈ ਇੱਦਾਂ ਦਾ ਫਿਲਮਾਂਕਣ ਕਰਿਆ, ਉਹਨੂੰ ਬੜਾ ਸੋਚ ਸਮਝ ਕੇ।
ਬਿਲਕੁਲ, ਕਿਸੇ ਮਤਲਬ ਕਿ ਗੀਤ ਦੇ ਵਿੱਚ ਉਹਨਾਂ ਨੇ ਅਸ਼ਲੀਲਤਾ ਤਾਂ ਮੇਰੇ ਖਿਆਲ 'ਚ ਤਾਂ ਆਪਾਂ ਤਾਂ ਕਦੇ ਦੇਖੀ ਨਹੀਂ ਗੀ ਵੀ ਕਿਸੇ ਗੀਤ 'ਚ ਉਹਨਾਂ ਨੇ ਕੋਈ ਅਸ਼ਲੀਲਤਾ ਜਿਹੜੀ ਪਰੋਸੀ ਹੋਵੇ।
ਬਿਲਕੁਲ। ਤੇ ਇੱਕ ਸਮਾਜ ਸੇਵਾ ਦਾ ਪੱਖ ਦੇ ਨਾਲ ਨਾਲ ਇੱਕ ਜਿਹੜੇ ਜ਼ਿੰਮੇਵਾਰੀ ਵਾਲੇ ਪੱਖ ਵੀ ਉਹਨਾਂ ਨੇ ਨਿਭਾਏ ਆ ਆਪਣੀ ਗਾਇਕੀ ਦੇ ਵਿੱਚ। ਪਰ ਕਲਮ ਦੀ ਗੱਲ ਕਰੀਏ, ਕਲਮ ਜਿਹੜੀ ਸੀਗੀ ਉਹਨਾਂ ਦੀ, ਉਹ ਕਲਮ ਮੈਨੂੰ ਨਹੀਂ ਲੱਗਦਾ ਹੋਰ ਕੋਈ ਰਾਈਟਰ ਦੇ ਹੱਥ ਆਊਗੀ ਇਸ ਤਰ੍ਹਾਂ ਦੀ ਕਲਮ। ਜੋ ਵੀ ਲਿਖਿਆ ਉਹਨਾਂ ਨੇ ਬੜਾ ਠੋਕ ਕੇ ਲਿਖਿਆ। ਔਰ ਮੇਰਾ ਖਿਆਲ ਜਾਣ ਤੋਂ ਪਹਿਲਾਂ ਜਿਹੜਾ ਸੌਂਗ ਆਇਆ ਉਹਨਾਂ ਦਾ, ਉਹਦੇ 'ਚ ਤਾਂ ਮੇਰਾ ਖਿਆਲ ਸਾਰਾ ਕੁਝ ਆਪਦਾ ਸਮੇਟ ਕੇ।
ਜਿਹੜਾ ਉਹ ਲਾਸਟ ਰਾਈਡ ਗਾਣਾ ਆਇਆ ਸੀ ਉਹਨਾਂ ਦਾ 15 ਮਈ 2022 ਨੂੰ, ਉਸ ਦਿਨ ਸਿੱਧੂ ਨੇ ਬੰਬੇ ਤੋਂ ਆਉਣਾ ਸੀਗਾ ਜੀ। ਤੇ ਅਸੀਂ ਵੀ ਮਾਤਾ ਜੀ ਕੋਲ ਬੈਠੇ ਸੀਗੇ, ਮੈਂ, ਪਵਨ ਤੇ ਗਗਨ ਤਿੰਨੋਂ ਹੀ ਸੀਗੇ। ਤੇ ਮੈਂ ਗਾਣਾ ਸੁਣ ਲਿਆ, ਮਾਤਾ ਜੀ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਮਾਤਾ ਜੀ ਗਾਣਾ ਨਾ ਸ਼ੁਭਦੀਪ ਨੇ ਆਹ ਮੈਨੂੰ ਸਹੀ ਨਹੀਂ, ਪਤਾ ਨਹੀਂ ਕਿਉਂ ਨਹੀਂ ਲੱਗ ਰਿਹਾ ਜੀ। ਮੈਂ ਕਿਹਾ ਉਹਨੇ ਐਂ ਕਿਉਂ ਕਿਹਾ ਵੀ ਲਾਸਟ ਰਾਈਡ। ਅਸੀਂ ਮਾਤਾ ਨਾਲ ਉਸ ਗਾਣੇ ਬਾਰੇ ਵੀ ਉੱਥੇ ਸਾਡੀ ਚਰਚਾ ਹੋਈ, ਕਿਉਂਕਿ ਉਸੇ ਦਿਨ ਹੀ ਉਹ 6 ਵਜੇ ਗਾਣਾ ਆਇਆ ਸੀਗਾ ਤੇ 7, 7:30 ਵਜੇ ਅਸੀਂ ਮਾਤਾ ਜੀ ਕੋਲੇ ਬੈਠੇ ਗੱਲਾਂ ਕੀਤੀਆਂ, ਕਿਉਂਕਿ ਉਹ ਗਾਣੇ ਦੇ ਵਿੱਚ ਜਿਹੜੀ ਜਿੰਨੀਆਂ ਵੀ ਗੱਲਾਂ ਕਰੀਆਂ, ਉਹ ਲਗਭਗ ਐਂ ਕਹਿ ਲਓ ਵੀ ਆਪਾਂ 10-12 ਦਿਨਾਂ ਬਾਅਦ ਉਹ ਸਾਰੀਆਂ ਗੱਲਾਂ ਹੀ ਸੱਚ ਹੋ ਗਈਆਂ, ਜਿਵੇਂ ਕਿ ਉਹਨੂੰ ਸਾਰੀ ਗੱਲ ਦਾ ਪਤਾ ਹੀ ਹੁੰਦਾ ਵੀ ਮੇਰੇ ਨਾਲ ਆਹ ਚੀਜ਼ ਹੋਣੀ ਹੈਗੀ।
ਨੇ ਜਿਵੇਂ
ਤੇ ਹੋਣੀ ਵੀ ਇਹ ਹੁੰਦਾ ਵੀ ਗਾਣਾ ਬੰਦੇ ਨੇ ਰਿਲੀਜ਼ ਵੀ ਕਰਤਾ। ਕਈ ਵਾਰ ਇਹ ਹੁੰਦਾ ਵੀ ਚਲੋ ਆਪਾਂ ਕਹਿੰਦੇ ਵੀ ਉਹਨੇ ਲਿਖਿਆ ਸੀ, ਵੀ ਬਾਅਦ ਦੇ ਵਿੱਚ ਆਪਾਂ ਬਾਅਦ ਦੀ ਗੱਲ ਹੋਰ ਹੁੰਦੀ ਹੈ, ਵੀ ਬੰਦੇ ਨੇ ਰਿਲੀਜ਼ ਵੀ ਕਰਤਾ ਗਾਣਾ ਉਹ, ਤੇ ਉਹੀ ਸਾਰੀਆਂ ਗੱਲਾਂ ਹੂ ਬਹੂ ਉਹਦੇ ਨਾਲ ਵਾਪਰੀਆਂ। ਕਿਉਂਕਿ ਕੋਈ ਆਪਾਂ ਇਹ ਕਹਿੰਦੇ ਵੀ ਉਹ ਰੱਬੀ ਰੂਹ ਸੀ ਇੱਕ ਤਰ੍ਹਾਂ ਦੀ, ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹਨੂੰ ਆਪਦੀ ਮਤਲਬ ਮੌਤ ਦਾ, ਆਪਦੇ ਕਾਲ ਦਾ ਪਤਾ ਸੀਗਾ।
ਬਿਲਕੁਲ।
ਨਹੀਂ ਆਪਾਂ ਨੂੰ ਹਰ ਇੱਕ ਕੋਈ ਵੀ ਬੰਦਾ ਹੈਗਾ, ਆਪਾਂ ਨੂੰ ਇਹ ਨਹੀਂ ਪਤਾ ਵੀ 5 ਮਿੰਟ ਨੂੰ ਕੀ ਹੋਣਾ ਹੈਗਾ, ਪਰ ਸ਼ੁਭਦੀਪ ਨੂੰ ਇਹਨਾਂ ਗੱਲਾਂ ਦਾ ਵੇਖੋ ਵੀ ਇੱਕ ਪਰਮਾਤਮਾ ਵੱਲੋਂ ਵਰ ਕਹਿ ਲਓ ਜਾਂ ਕੋਈ ਮਤਲਬ ਕਿ, ਤੇ ਉਸ ਬੰਦੇ ਨੂੰ ਇਸ ਗੱਲਾਂ ਦਾ ਸਾਰਿਆਂ ਦਾ ਪਤਾ ਸੀ।
ਜੀ ਬਿਲਕੁਲ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ, ਬਹੁਤ ਘੱਟ ਇਨਸਾਨ ਹੁੰਦੇ ਆ ਜਿਨ੍ਹਾਂ ਨੂੰ ਆਪਣੀ ਅਗਲੀ ਸਮੇਂ ਦਾ ਪਤਾ ਹੁੰਦਾ ਹੈ ਨਾ।
ਹਾਂਜੀ।
ਇਹ ਵੀ ਇੱਕ ਇਹੀ ਕਾਰਨ ਸੀ ਕਿ ਉਹ ਇੱਕ ਸੇਵਾ ਭਾਵਨਾ ਨਾਲ, ਇੱਕ ਸੱਚੇ ਦਿਲ ਨਾਲ ਔਰ ਇੱਕ ਜ਼ਮੀਨ ਤੋਂ ਉੱਠਿਆ ਹੋਇਆ ਔਰ ਜ਼ਮੀਨ ਦੇ ਨਾਲ ਜੜ੍ਹਾਂ ਲਾਈ ਬੈਠਾ ਇਨਸਾਨ ਸੀ। ਮਿੱਟੀ ਨਾਲ ਮਿੱਟੀ ਹੋਣ ਵਾਲਾ ਸ਼ਖਸ ਸੀ। ਬੇਸ਼ੱਕ ਧਨ, ਦੌਲਤ, ਸ਼ੋਹਰਤ ਬਹੁਤ ਕੁਝ ਮਿਲ ਗਿਆ ਸੀ, ਪਰ ਉਹ ਆਪਦੇ ਪਿੰਡ ਨਾਲੋਂ ਦੂਰ ਨਹੀਂ ਹੋਇਆ।
ਬਿਲਕੁਲ ਜੀ, ਆਪਦੇ ਪਿੰਡ ਨਾਲੋਂ ਉਹ ਜਿੱਥੇ ਛੋਟਾ ਹੁੰਦਾ ਬਚਪਨ 'ਚ ਖੇਡਿਆ ਪਲਿਆ, ਆਪਦੇ ਮਾਪਿਆਂ ਤੋਂ, ਮਤਲਬ ਕਦੇ ਵੀ ਉਹ ਆਪਦੀ ਜ਼ਮੀਨ ਤੋਂ ਦੂਰ ਨਹੀਂ ਰਹਿਣਾ ਚਾਹੁੰਦਾ ਸੀਗਾ।
ਹਮੇਸ਼ਾ ਦੋਸਤੋ, ਉਹ ਸ਼ਖਸ ਦੀਆਂ ਯਾਦਾਂ ਕਿਸੇ ਦੇ ਵੀ ਦਿਲ ਚੋਂ ਦੂਰ ਨਹੀਂ ਹੋਣਗੀਆਂ, ਕਿਉਂਕਿ ਸੁਖਪਾਲ ਸਿੰਘ ਸਿੱਧੂ ਜਿਹੜੇ ਕਿ ਉਹਨਾਂ ਨਾਲ ਸਮੇਂ-ਸਮੇਂ ਤੇ ਨਾਲ ਰਹੇ, ਸੇਵਾ ਕਰਦੇ ਰਹੇ ਨੇ, ਉਸ ਇਨਸਾਨ ਦੇ ਹਰ ਇੱਕ ਉਹਦੇ ਦਿਲ ਦੀ ਗੱਲ ਨੂੰ ਸਮਝਦੇ ਸੀ, ਉਹਦੇ ਕੀਤੇ ਹੋਏ ਕੰਮਾਂ ਨੂੰ ਸਮਝਦੇ ਸੀ, ਨਹੀਂ ਭੁੱਲਿਆ ਜਾ ਸਕਦਾ। ਸੋ ਦੋਸਤੋ, ਅੱਜ ਦੀ ਗੱਲਬਾਤ ਇੱਥੇ ਸਮਾਪਤ ਕਰਾਂਗੇ। ਇਹ ਗੱਲਬਾਤ ਕਰਨ ਦਾ ਮਕਸਦ ਹੀ ਇਹ ਸੀ ਕਿ ਸਿੱਧੂ ਮੂਸੇਵਾਲਾ ਨੂੰ ਇਕੱਲਾ ਗਾਇਕ ਦੇ ਤੌਰ ਤੇ ਨਾ ਜਾਣੋ, ਉਹ ਇੱਕ ਨੇਕ ਦਿਲ ਇਨਸਾਨ ਸੀ, ਸਮਾਜ ਸੇਵੀ ਸੀ, ਲੋਕਾਂ ਦੇ ਦਰਦਾਂ ਦਾ ਹਾਣੀ ਸੀ ਉਹ। ਸੋ ਅਖੀਰ ਦੇ ਵਿੱਚ ਇਜਾਜ਼ਤ ਲਵਾਂਗੇ ਸੁਖਪਾਲ ਸਿੰਘ ਸਿੱਧੂ, ਜੋ ਕਿ ਸਿੱਧੂ ਮੂਸੇਵਾਲਾ ਦੇ ਪਰਮ ਮਿੱਤਰ ਨੇ। ਬਾਈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।